ਜਾ ਰਹੇ ਹਾਂ, ਜਿੱਥੇ ਕਿ Amritsar ਦੀ ਪਹਿਲੀ ਔਰਤ ਹੈ ਜਿਹੜੀ ਕਿ ਮੋਬਾਈਲ ਰਿਪੇਅਰ ਕਰ ਰਹੀ ਹੈ।
ਮਿਹਨਤ ਦਾ ਬਹੁਤ ਹੈ ਇਹਦੇ 'ਚ, ਅੱਖਾਂ ਦੀ ਜ਼ਿਆਦਾ ਮਿਹਨਤ ਲੱਗਦੀ, ਇੰਨਾ ਬਰੀਕੀ ਦਾ ਕੰਮ ਹੈ। ਜਿੱਦਾਂ ਵਾਲ ਹੁੰਦੇ, ਇਹ ਤੋਂ ਬਰੀਕ ਤਾਰ ਹੁੰਦੀ ਜਿਹਦੇ ਨੂੰ ਜੰਪਰ ਮਾਰਨੇ ਪੈਂਦੇ ਕਈ ਵਾਰ, ਆਈਸੀ ਜਿਹੜਾ ਹੈ ਰੀਬੋਲ ਕਰਕੇ ਲਗਾਉਣਾ ਪੈਂਦਾ, ਰੈਮ ਜਿੱਦਾਂ CPU problem ਬਹੁਤ ਜ਼ਿਆਦਾ ਹੁੰਦੀ ਹੈ। ਨਿਗਾਹ ਦਾ ਬਹੁਤ ਕੰਮ ਹੈ ਇਹਦੇ 'ਤੇ। ਬਹਿਣਾ 24, 12-12 ਘੰਟੇ ਅਸੀਂ ਬਹਿੰਦੇ ਹਾਂ ਕੁਰਸੀ 'ਤੇ, ਤਾਂ ਹੀ ਕੰਮ ਕਰ ਪਾਉਂਦੇ ਹਾਂ।
ਕਿੰਨੇ ਕੁ ਮਾੜੇ ਟਾਈਮ ਹੰਢਾਏ?
ਬਹੁਤ ਜ਼ਿਆਦਾ। ਕਿਸੇ ਟਾਈਮ 100 ਰੁਪਏ ਦਾ ਸੂਟ ਵੀ ਪਾਉਣ ਨੂੰ ਨਹੀਂ ਸੀਗਾ, ਅੱਜ 10,000 ਦਾ ਮੈਨੂੰ ਸੂਟ ਪਵਾ ਦਿੰਦੇ ਨੇ। ਰਹੀ ਗੱਲ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ। ਜਦੋਂ ਸਾਡੇ ਕੋਲ ਕੁਛ ਹੈ ਨਹੀਂ ਸੀ, ਉਦੋਂ ਮੈਨੂੰ ਕਹਿੰਦੇ ਸੀ ਛੱਡ ਦੇ, ਛੱਡ ਦੇ, ਕਿਤੇ ਹੋਰ ਵਿਆਹ ਦਾਂਗੇ, ਕਿਤੇ ਹੋਰ। ਜੇ ਇਸ ਤੋਂ ਵੀ ਮਾੜਾ ਨਸ਼ੇ ਵਾਲਾ ਟੱਕਰ ਜਾਂਦਾ, ਫਿਰ ਮੈਂ ਕਿੱਧਰ ਨੂੰ ਜਾਂਦੀ? ਉਹਨੂੰ ਵੀ ਛੱਡ ਕੇ ਦੂਜੀ ਜਗ੍ਹਾ ਜਾਂਦੀ। ਕਹਿੰਦੇ ਜੋ ਹੈਗਾ ਨਾ, ਜੋ ਰੱਬ ਨੇ ਤੁਹਾਨੂੰ ਪਹਿਲੀ ਨਿਗਾਹ 'ਚ ਦੇ ਦਿੱਤਾ, ਉਹਨੂੰ ਵੇਖੋ ਤੇ ਉਹਨੂੰ ਪਰਖੋ ਤੇ ਉਹਦੇ ਨਾਲ ਸਮਾਂ ਕੱਟੋ, ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੀ ਹੋਊ। ਮੇਰੇ ਹਸਬੈਂਡ ਮੇਰੇ ਗੁਰੂ ਵੀ ਨੇ ਤੇ ਮੇਰੇ ਉਸਤਾਦ ਵੀ ਨੇ। ਜੇ ਇਹ ਨਾ ਹੁੰਦੇ ਤੇ ਅੱਜ ਮੈਂ ਇੱਥੇ ਨਾ ਹੁੰਦੀ, ਮੈਂ ਇੱਥੋਂ ਤੱਕ ਪਹੁੰਚ ਵੀ ਨਾ ਪਾਉਂਦੀ। ਅੱਜ ਮੇਰੀ ਇੱਕ ਵੱਖਰੀ ਪਹਿਚਾਣ ਹੈ ਕਿ ਇਹ ਮੋਬਾਈਲਾਂ ਵਾਲੇ ਭਾਬੀ ਜੀ ਜਾਂ ਮੋਬਾਈਲਾਂ ਵਾਲੇ ਦੀਦੀ ਜੀ। ਜੇ ਮੈਂ ਕਿਤੇ ਜਾਂਦੀ ਵੀ ਹਾਂ ਤਾਂ ਮੇਰੀ ਪਹਿਚਾਣ ਹੈਗੀ ਕਿ ਇਹ ਮੋਬਾਈਲ ਰਿਪੇਅਰ ਕਰਦੇ ਨੇ। ਇਹ ਮੇਰੇ ਹਸਬੈਂਡ ਨੇ ਮੈਨੂੰ ਪਹਿਚਾਣ ਦਿੱਤੀ ਹੈ, ਨਹੀਂ ਤੇ ਅੱਜ ਦੇ ਟਾਈਮ 'ਚ ਹਸਬੈਂਡ ਕੋਈ ਆਪਣੀ ਵਾਈਫ ਨੂੰ ਅੱਗੇ ਨਹੀਂ ਕਰਦਾ।
ਅੱਜ ਮੈਂ ਆਪਣੀ ਪਤਨੀ ਨੂੰ ਕੰਮ ਸਿਖਾਇਆ, ਮੈਂ ਬੜਾ ਖੁਸ਼ ਹਾਂ ਕਿ ਮੈਂ ਆਪਣੀ ਪਤਨੀ ਨੂੰ ਆਪਣੇ ਬਰਾਬਰ ਚਲੋ ਬਿਠਾਇਆ ਜੀ। ਅੱਜ ਕਮੀ ਨਹੀਂ ਕਿਸੇ ਚੀਜ਼ ਦੀ ਛੱਡੀ ਹੈ। ਅੱਜ ਮੈਨੂੰ ਜਿਹੜੀ ਇੱਜ਼ਤ ਮਾਨ ਮਿਲ ਰਹੀ ਹੈ, ਅੱਜ ਮੇਰੀ ਵਾਈਫ ਕਰਕੇ ਮੈਨੂੰ ਮਿਲ ਰਹੀ।
ਸਕੂਲੋਂ ਆ ਕੇ ਮਤਲਬ ਟਿਊਸ਼ਨ ਜਾਂਦਾ, ਟਿਊਸ਼ਨ ਤੋਂ ਬਾਅਦ ਆ ਕੇ ਦੁਕਾਨ 'ਤੇ ਪ੍ਰੈਕਟਿਸ ਕਰਦਾ ਰਹਿੰਦਾ ਕਿ ਇਹ ਗਲਾਸ ਉਤਾਰ ਲਓ, ਤੇ ਉਹਨੂੰ ਕਾਫੀ ਹੱਦ ਤੱਕ ਉਹਨੂੰ ਕੰਮ ਆਉਂਦਾ ਵੀ। ਗੱਡੀ ਕੋਈ ਵੀ ਲਿਆਂਦਾ, ਕੋਈ ਖਿਡੌਣਾ ਖਰੀਦ ਕੇ ਲਿਆਂਦਾ, ਉਹਨੂੰ ਖੋਲ ਕੇ ਉਹਦੀ ਮੋਟਰ ਕੱਢ ਕੇ ਉਹਦਾ ਪੱਖਾ ਬਣਾ ਲੈਂਦਾ ਵਾ, ਕੁਛ ਵੀ ਬਣਾ ਲੈਂਦਾ।
ਹਮਦਰਦ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਡਿਜੀਟਲ ਜ਼ਮਾਨਾ ਚੱਲ ਰਿਹਾ ਹੈ, ਚਾਹੇ ਔਰਤਾਂ ਰੇਲ ਤੋਂ ਲੈ ਕੇ ਹਵਾਈ ਜਹਾਜ਼ ਚਲਾ ਰਹੀਆਂ ਨੇ, ਪਰ ਅੱਜ Amritsar ਦੀ ਇਹੋ ਜਿਹੀ ਜੋੜੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਮੋਬਾਈਲ ਰਿਪੇਅਰ ਕਰ ਰਹੀ ਹੈ। ਤਾਂ ਪਤੀ ਤੇ ਮਾੜਾ ਸਮਾਂ ਆਇਆ ਤਾਂ ਮੋਢੇ ਨਾਲ ਮੋਢਾ ਜੋੜ ਕੇ ਪਤਨੀ ਨੇ ਉਸ ਦਾ ਸਾਥ ਦਿੱਤਾ। ਤਾਂ ਤਸਵੀਰਾਂ ਤੁਹਾਡੇ ਨਾਲ Amritsar ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Amritsar ਦੀ ਪਹਿਲੀ ਔਰਤ ਹੈ ਜਿਹੜੀ ਕਿ ਮੋਬਾਈਲ ਰਿਪੇਅਰ ਕਰ ਰਹੀ ਹੈ। ਤਾਂ ਬਾਣੀ ਅਤੇ ਬਾਣੇ ਦੇ ਧਾਰੀ ਨੇ, ਤਾਂ ਜ਼ਰੂਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਤਾਂ ਉਸ ਵੇਲੇ ਜੀਵਨ ਸਾਥੀ ਆਪਣੇ ਜੀਵਨ ਸਾਥੀ ਦਾ ਸਾਥ ਦਿੰਦਾ ਹੈ। ਤਾਂ ਇਹੋ ਜਿਹੀ ਦਾਸਤਾਨ ਨੇ ਇਸ ਪਰਿਵਾਰ ਦੀ ਵੀ ਹੈ। ਚਾਹੇ ਔਰਤਾਂ ਰੇਲ ਤੋਂ ਲੈ ਕੇ ਜਹਾਜ਼ ਤਾਈਂ ਚਲਾ ਰਹੀਆਂ ਨੇ, ਪਰ Amritsar ਦੀ ਇਹ ਪਹਿਲੀ ਔਰਤ ਹੈ ਜਿਹੜੀ ਕਿ ਮੋਬਾਈਲ ਰਿਪੇਅਰ ਕਰ ਰਹੀ ਹੈ। ਤਾਂ ਭੈਣ ਜੀ ਨਾਲ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਆਪਣਾ ਨਾਮ ਦੱਸ ਦਿਓ, ਮੈਨੂੰ ਇਹ ਦੱਸੋ ਕਿਉਂ ਜ਼ਰੂਰਤ ਪਈ ਤੁਹਾਨੂੰ ਅੱਜ ਮੋਬਾਈਲ ਰਿਪੇਅਰ ਕਰਨ ਦੀ?
ਮੇਰਾ ਨਾਮ ਜੱਸੀ ਕੌਰ ਹੈ। ਜ਼ਰੂਰਤ ਤਾਂ ਨਹੀਂ ਸੀਗੀ, ਕਦੀ ਸੋਚਿਆ ਨਹੀਂ ਸੀ ਕਿ ਮੋਬਾਈਲ ਦਾ ਵੀ ਕੋਈ ਕੰਮ ਹੁੰਦਾ ਹੈ ਜਾਂ ਮੈਂ ਕਦੀ ਕਰੂੰਗੀ। ਜਦੋਂ ਮੇਰੀ ਮੈਰਿਜ ਹੋਈ ਸੀ, ਉਦੋਂ ਮੈਨੂੰ ਕੰਮ ਨਹੀਂ ਆਉਂਦਾ ਸੀ ਰੋਟੀ ਦਾ, ਕੁਛ ਵੀ ਲੈ ਲਓ, ਚਾਹ ਬਣਾਉਣੀ ਨਹੀਂ ਆਉਂਦਾ ਸੀ।
ਤੇ ਮੇਰੇ ਹਸਬੈਂਡ ਜਿੱਦਾਂ ਕਹਿੰਦੇ ਕਿ ਵਿਆਹ ਤੋਂ ਬਾਅਦ ਰਸਮ ਹੁੰਦੀ ਹੈ ਇੱਕ ਮਤਲਬ ਨੂੰਹ ਨੂੰ ਚੌਂਕੇ ਚੜ੍ਹਾਉਣ ਦੀ, ਤਾਂ ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਤਾ ਕਿ ਮੈਨੂੰ ਕੰਮ ਨਹੀਂ ਆਉਂਦਾ ਤੇ ਤੁਸੀਂ ਦੱਸੋਗੇ ਤਾਂ ਮੈਂ ਜ਼ਰੂਰ ਕਰਾਂਗੀ। ਇਹਨਾਂ ਨੇ ਕਿਹਾ ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਤੈਨੂੰ ਕੰਮ ਨਹੀਂ ਆਉਂਦਾ ਮੈਂ ਟ੍ਰੇਨਿੰਗ ਦੇਵਾਂਗਾ ਤੇ ਮੈਂ ਸਿਖਾਵਾਂਗਾ। ਇਹਨਾਂ ਨੇ ਮੈਨੂੰ ਸਿਖਾਇਆ ਸਾਰਾ ਕੰਮ। ਉਸ ਤੋਂ ਬਾਅਦ ਥੋੜ੍ਹੀ ਪ੍ਰੋਬਲਮ ਇੱਦਾਂ ਦੀ ਆ ਗਈ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਤੇਰੀ ਸਪੋਰਟ ਦੀ ਲੋੜ ਆ। ਮੈਂ ਕਿਹਾ ਕੋਈ ਨਹੀਂ, ਮੈਂ ਤੁਹਾਡੇ ਨਾਲ ਖੜ੍ਹੀ ਹਾਂ।
ਤਾਂ ਮੈਨੂੰ ਇਹ ਦੱਸੋ, ਮੋਬਾਈਲ ਰਿਪੇਅਰ ਜਿਹੜਾ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਮਰਦ ਨੇ ਜਿਹੜੇ ਉਹੀ ਮੋਬਾਈਲ ਰਿਪੇਅਰ ਕਰਦੇ ਨੇ, ਔਰਤਾਂ ਨੂੰ ਅਸੀਂ ਬਹੁਤ ਹੀ ਘੱਟ ਦੇਖਦੇ ਹਾਂ ਕਿ ਮੋਬਾਈਲ ਸ਼ਾਪ ਤੇ ਬੈਠੀਆਂ ਹੋਣ ਜਾਂ ਰਿਪੇਅਰ ਦਾ ਕੰਮ ਆਉਣਾ ਹੋਵੇ। ਕਿਵੇਂ ਮੋਬਾਈਲ ਰਿਪੇਅਰ ਕਰ ਲੈਂਦੇ ਹੋ, ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ?
ਮਿਹਨਤ ਦਾ ਬਹੁਤ ਹੈ ਇਹਦੇ 'ਚ, ਅੱਖਾਂ ਦੀ ਜ਼ਿਆਦਾ ਮਿਹਨਤ ਲੱਗਦੀ, ਇੰਨਾ ਬਰੀਕੀ ਦਾ ਕੰਮ ਹੈ। ਜਿੱਦਾਂ ਵਾਲ ਹੁੰਦੇ, ਇਹ ਤੋਂ ਬਰੀਕ ਤਾਰ ਹੁੰਦੀ ਹੈ ਜਿਹਦੇ ਨੂੰ ਜੰਪਰ ਮਾਰਨੇ ਪੈਂਦੇ, ਕਈ ਵਾਰ ਆਈਸੀ ਜਿਹੜਾ ਹੈ ਰੀਬੋਲ ਕਰਕੇ ਲਗਾਉਣਾ ਪੈਂਦਾ, ਰੈਮ ਜਿੱਦਾਂ CPU, problem ਬਹੁਤ ਜ਼ਿਆਦਾ ਹੁੰਦੀ ਹੈ। ਨਿਗਾਹ ਦਾ ਬਹੁਤ ਕੰਮ ਹੈ ਇਹਦੇ 'ਤੇ, ਬਹਿਣਾ 24, 12-12 ਘੰਟੇ ਅਸੀਂ ਬਹਿੰਦੇ ਹਾਂ ਕੁਰਸੀ 'ਤੇ ਤਾਂ ਹੀ ਕੰਮ ਕਰ ਪਾਉਂਦੇ ਹਾਂ।
ਤਾਂ ਉਸਤਾਦ ਬਾਰੇ ਵੀ ਜਾਣਨਾ ਚਾਹੁੰਦੇ ਆ, ਕਿਉਂਕਿ ਉਸਤਾਦ ਤੋਂ ਬਿਨਾਂ ਆਂਦੇ ਕਿਸੇ ਵੀ ਹੱਥ ਸਾਫ਼ ਨਹੀਂ ਹੁੰਦਾ, ਤਾਂ ਮੋਬਾਈਲ ਰਿਪੇਅਰ ਵਾਸਤੇ ਵੀ ਉਸਤਾਦ ਦੀ ਲੋੜ ਤਾਂ ਪਈ ਹੋਏਗੀ। ਕੌਣ ਨੇ ਉਸਤਾਦ ਤੁਹਾਡੇ?
ਮੇਰੇ ਹਸਬੈਂਡ ਮੇਰੇ ਗੁਰੂ ਵੀ ਨੇ ਤੇ ਮੇਰੇ ਉਸਤਾਦ ਵੀ ਨੇ। ਜੇ ਇਹ ਨਾ ਹੁੰਦੇ ਤੇ ਅੱਜ ਮੈਂ ਇੱਥੇ ਨਾ ਹੁੰਦੀ ਤੇ ਮੈਂ ਇੱਥੋਂ ਤੱਕ ਪਹੁੰਚ ਵੀ ਨਾ ਪਾਉਂਦੀ। ਅੱਜ ਮੇਰੀ ਇੱਕ ਵੱਖਰੀ ਪਹਿਚਾਣ ਹੈ ਕਿ ਮੋਬਾਈਲਾਂ ਵਾਲੇ ਭਾਬੀ ਜੀ ਜਾਂ ਮੋਬਾਈਲਾਂ ਵਾਲੇ ਦੀਦੀ ਜੀ। ਜੇ ਮੈਂ ਕਿਤੇ ਜਾਂਦੀ ਵੀ ਹਾਂ ਤਾਂ ਮੇਰੀ ਪਹਿਚਾਣ ਹੈਗੀ ਕਿ ਇਹ ਮੋਬਾਈਲ ਰਿਪੇਅਰ ਕਰਦੇ ਨੇ। ਇਹ ਮੇਰੇ ਹਸਬੈਂਡ ਨੇ ਮੈਨੂੰ ਪਹਿਚਾਣ ਦਿੱਤੀ ਹੈ, ਨਹੀਂ ਤੇ ਅੱਜ ਦੇ ਟਾਈਮ 'ਚ ਹਸਬੈਂਡ ਕੋਈ ਆਪਣੀ ਵਾਈਫ ਨੂੰ ਅੱਗੇ ਨਹੀਂ ਕਰਦਾ।
ਭੈਣ ਜੀ, ਮੈਨੂੰ ਇਹ ਦੱਸੋ, ਜ਼ਿਆਦਾਤਰ ਜਦੋਂ ਮੋਬਾਈਲ ਰਿਪੇਅਰ ਬਣਾਉਣਾ ਵੀ ਹੁੰਦਾ ਸੀ ਤਾਂ ਅਸੀਂ ਆਪ ਜਾਂਦੇ ਹਾਂ, ਧੀਆਂ ਭੈਣਾਂ ਨੂੰ ਸ਼ੌਪ ਤੇ ਨਹੀਂ ਭੇਜਦੇ। ਤਾਂ ਇੱਥੇ ਜਦੋਂ ਮਰਦ ਆਉਂਦੇ ਨੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ? ਕਿਉਂਕਿ ਤੁਸੀਂ ਔਰਤ ਹੋ ਤੇ ਮਰਦਾਂ ਨਾਲ ਡੀਲ ਕਰਨੀ ਪੈਂਦੀ ਹੈ, ਕਿਵੇਂ ਦਾ ਮਾਹੌਲ ਬਣਦਾ?
ਜਿੱਦਾਂ ਵੀ ਜਿੰਨੇ ਵੀ ਕਸਟਮਰ ਆਉਂਦੇ ਆ ਜੈਂਟਸ, ਉਹਨਾਂ ਨੇ ਕਦੀ ਇਸ ਨਿਗਾਹ ਨਾਲ ਦੇਖਿਆ ਹੀ ਨਹੀਂ ਕਿ ਲੇਡੀਜ਼ ਰਿਪੇਅਰ ਕਰ ਰਹੀ ਹੈ, ਪਰ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਲੇਡੀਜ਼ ਰਿਪੇਅਰ ਕਰ ਰਹੀ ਹੈ। ਉਹ ਕਈ ਵਾਰ ਪੁੱਛਦੇ ਵੀ ਆ ਕਿ ਦੀਦੀ ਤੁਸੀਂ ਕੰਮ ਕਰ ਲੈਂਦੇ ਹੋ? ਜਦੋਂ ਮੈਂ ਉਹਨਾਂ ਦੇ ਸਾਹਮਣੇ ਫੋਨ ਰਿਪੇਅਰ ਕਰਕੇ, ਉਹ ਬੜਾ ਖੁਸ਼ ਹੁੰਦੇ ਨੇ, ਕਿਉਂਕਿ ਜਿੱਦਾਂ ਉਹਨਾਂ ਨੇ ਕਿਤੇ ਹੋਰ ਦੁਕਾਨ ਤੋਂ ਰਿਪੇਅਰ ਕਰਾਇਆ ਹੁੰਦਾ, ਉਹਨਾਂ ਦੀ ਫਿਟਿੰਗ ਨਹੀਂ ਆਉਂਦੀ, ਡਿਸਪਲੇ ਪਾਣੀ ਜਿੱਦਾਂ ਕਹਿ ਲਓ ਕਿ ਉਹ ਫਿਟਿੰਗ ਵਧੀਆ ਨਹੀਂ ਹੁੰਦੀ। ਜਦੋਂ ਮੈਂ ਕਰਕੇ ਦਿੰਦੀ ਹਾਂ ਤਾਂ ਉਹ ਕਹਿੰਦੇ ਕਿ ਵਾਕਈ ਭਾਜੀ ਨੇ ਤੁਹਾਨੂੰ ਕੰਮ ਸਿਖਾਇਆ। ਉਹ ਬਹੁਤ ਹੀ ਖੁਸ਼ ਹੁੰਦੇ ਨੇ। ਕੋਈ ਇਹੋ ਜਿਹੀ ਮਾੜੀ ਨਿਗਾਹ ਨਾਲ ਮੈਨੂੰ ਨਹੀਂ ਦੇਖਦਾ। ਜਦੋਂ ਆਪਣੀ ਨਿਗਾਹ ਸਾਫ਼ ਹੋਏਗੀ ਤਾਂ ਕੋਈ ਤੁਹਾਨੂੰ ਨਹੀਂ ਦੇਖੇਗਾ।
ਤਾਂ ਮੋਬਾਈਲ ਹਰ ਤਰ੍ਹਾਂ ਦਾ ਰਿਪੇਅਰ ਕਰ ਲੈਂਦੇ ਹੋ? ਕਿਉਂਕਿ ਮੋਬਾਈਲ ਅੱਜ ਕੱਲ੍ਹ ਆਈਫੋਨ ਤਾਂ ਹੀ ਚੱਲ ਪਏ ਨੇ, ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਮੋਬਾਈਲ ਨੇ, ਤਾਂ ਸਾਰੇ ਮੋਬਾਈਲ ਬਣਾ ਲੈਂਦੇ ਹੋ ਤੁਸੀਂ?
ਹਾਂਜੀ, ਸਾਰੇ ਆਈਫੋਨ ਤੋਂ ਲੈ ਕੇ ਕੋਈ ਵੀ ਫੋਨ, ਲੈਪਟਾਪ, ਜਿਹੜੀਆਂ ਘਰ ਦੀਆਂ ਸਾਡੀਆਂ LCDਆਂ ਹੁੰਦੀਆਂ, ਅਸੀਂ ਉਹਨਾਂ ਨੂੰ ਖੋਲ੍ਹ ਕੇ ਖੁਦ ਸਪੀਕਰ ਪਾ ਲੈਂਦੇ ਹਾਂ, ਖੁਦ ਉਹਨਾਂ ਦੀਆਂ ਲਾਈਟਾਂ ਰਿਪੇਅਰ ਕਰ ਲੈਂਦੇ ਹਾਂ। ਸਾਨੂੰ ਸਾਰਾ ਕੰਮ ਮੈਨੂੰ ਆਉਂਦਾ, ਇਹਨਾਂ ਨੇ ਮੈਨੂੰ ਸਿਖਾਇਆ ਹੋਇਆ। ਹਾਂਜੀ।
ਕਿੰਨੇ ਚਿਰ ਤੋਂ ਤੁਸੀਂ ਮੋਬਾਈਲ ਰਿਪੇਅਰ ਕਰ ਰਹੇ ਹੋ, ਤਾਂ ਕੀ ਕੀ ਹੁੰਦੇ ਨੇ, ਮੈਨੂੰ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦੱਸ ਦਿਓ, ਕਿਵੇਂ ਰਿਪੇਅਰ ਕਰਦੇ ਹੋ ਤੇ ਕਿੰਨੇ ਚਿਰ ਤੋਂ?
ਮੈਨੂੰ 12 ਸਾਲ ਹੋ ਗਏ ਕੰਮ ਕਰਦੇ ਨੂੰ। ਇਹਨਾਂ 'ਚ ਬਹੁਤ ਸਾਰੀਆਂ ਪ੍ਰੋਬਲਮਾਂ, ਜਿੱਦਾਂ ਲਾਈਟ IC ਦੀ ਪ੍ਰੋਬਲਮ, ਉਹਨੂੰ ਲਗਾਉਣਾ, ਨੈਟਵਰਕ ਦੀ ਇਸ਼ੂ, ਸ਼ਾਰਟਿੰਗ ਕਲੀਅਰ ਕਰਨਾ, CPU ਦੀ ਰੈਮ ਦੀ ਪ੍ਰੋਬਲਮ, ਇੱਕ ਐਰਰ ਆਉਂਦਾ ਰੈੱਡ ਕਲਰ ਦਾ, ਉਹਦੀ ਪ੍ਰੋਬਲਮ, ਇੱਕ ਯੈਲੋ ਕਲਰ ਦਾ ਐਰਰ ਆਉਂਦਾ ਜਦੋਂ ਵਾਟਰ ਡੈਮੇਜ ਹੁੰਦਾ, ਉਹਦੀ ਪ੍ਰੋਬਲਮ, ਬਹੁਤ ਸਾਰੀਆਂ ਦਿੱਕਤਾਂ। ਫੋਨ 'ਚ ਰਿਪੇਅਰ ਕਰਨ 'ਚ ਅਸੀਂ ਦਿਨ 'ਚ 70 ਤੋਂ 80 ਫੋਨ ਅਸੀਂ ਰਿਪੇਅਰ ਕਰਦੇ ਹਾਂ ਦੋਨੋਂ ਜੀ। ਬਾਕੀ ਅਨਲਿਮਿਟਡ ਹੀ ਆ, ਜਿੰਨੇ ਵੀ ਫੋਨ ਅਸੀਂ ਕਰ ਲੈਂਦੇ ਹਾਂ, ਕੋਈ ਹਿਸਾਬ ਹੀ ਨਹੀਂ ਹੈ।
ਜਦੋਂ ਤਕਨੀਕੀ ਚੀਜ਼ਾਂ ਦੀ ਗੱਲ ਆਉਂਦੀ ਹੈ ਤਾਂ ਔਰਤਾਂ ਨੂੰ ਨਾ ਸਮਝ ਸਮਝਿਆ ਜਾਂਦਾ ਹੈ। ਬਹੁਤ ਸਾਰੀਆਂ ਮੀਮਸ ਬਣਦੀਆਂ, ਰੀਲਾਂ ਬਣਦੀਆਂ ਨੇ ਅੱਜ ਕੱਲ੍ਹ, ਤੇ ਚਾਹੇ ਸਕੂਟਰੀ ਨਹੀਂ ਚਲਾਉਣੀ ਆਉਂਦੀ ਸਹੀ ਤਰ੍ਹਾਂ, ਚਾਹੇ ਟੀਵੀ ਨਹੀਂ, ਚਾਹੇ ਰਿਮੋਟ ਨਹੀਂ ਚਲਾਉਣਾ ਆਉਂਦਾ, ਅਸੀਂ ਇਸ ਤਰ੍ਹਾਂ ਸੋਚਦੇ ਹਾਂ। ਤਾਂ ਤੁਸੀਂ ਮੋਬਾਈਲ ਰਿਪੇਅਰ ਕਰ ਲੈਂਦੇ ਹੋ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਨੇ ਜਿਹੜੇ ਮੋਬਾਈਲ ਦੇਣ ਵਾਲੇ ਆਉਂਦੇ ਨੇ? ਪਹਿਲਾਂ ਤਾਂ ਉਹ ਸੋਚਦੇ ਹੋਣਗੇ ਕਿ ਹੋਣਾ ਜਾਂ ਨਹੀਂ ਹੋਣਾ ਮੋਬਾਈਲ ਸਹੀ ਤਰ੍ਹਾਂ, ਇਸ ਤਰ੍ਹਾਂ ਹੁੰਦਾ ਕਦੀ?
ਨਹੀਂ, ਇਹ ਜਦੋਂ ਪਹਿਲਾਂ ਪਹਿਲਾਂ ਨਵੇਂ ਨਵੇਂ ਅਸੀਂ ਸ਼ੋਪ 'ਤੇ ਆਏ ਸੀ ਅੱਜ ਤੋਂ 10 ਸਾਲ ਪਹਿਲਾਂ, ਉਦੋਂ ਸੋਚਦੇ ਸੀ। ਹੁਣ ਸਾਡੇ ਕਸਟਮਰ ਹੀ ਇੰਨੇ ਵਧੀਆ ਪੱਕੇ ਹੋ ਗਏ ਨੇ, ਉਹਨਾਂ ਨੂੰ ਪਤਾ ਕਿ ਸਾਨੂੰ ਇੱਥੇ ਯਕੀਨ ਆ, ਉਹਨਾਂ ਨੇ ਫੋਨ ਦੇ ਕੇ ਚੱਲ ਜਾਣਾ ਹੈ ਤੇ ਅਸੀਂ ਅੱਧੇ ਘੰਟੇ 'ਚ ਜਾਂ ਉਹਨਾਂ ਨੂੰ ਟਾਈਮ ਦੇ ਦੇਣੀ ਕਿ ਇੰਨੇ ਟਾਈਮ 'ਚ ਤਿਆਰ ਹੋ ਜਾਣਾ। ਜੇ ਨਾਲ ਹੁਣ ਨਾਲ ਦੇ ਨਾਲ ਕਰਨਾ ਹੋਵੇ, ਅਸੀਂ 10 ਮਿੰਟ ਹੀ ਲਾਉਂਦੇ ਹਾਂ ਫੋਲਡਰ ਪਾਉਣ ਨੂੰ ਤੇ 10 ਮਿੰਟ 'ਚ ਤਿਆਰ ਕਰਕੇ ਨਾਲ ਦੇ ਨਾਲ ਹੀ ਦੇ ਦਿੰਦੇ ਹਾਂ। ਰਹੀ ਗੱਲ ਸਕੂਟਰੀ ਦੀ, ਸਕੂਟਰੀ ਤਾਂ ਮੈਨੂੰ ਚਲਾਉਣੀ ਆਉਂਦੀ ਨਹੀਂ, ਪਰ ਮੇਰੇ ਹਸਬੈਂਡ ਨੇ ਮੈਨੂੰ ਇਹ ਚੀਜ਼ ਜ਼ਰੂਰ ਸਿਖਾ ਦਿੱਤੀ ਕਿ ਤੂੰ ਸਾਰੀ ਜ਼ਿੰਦਗੀ ਭੁੱਖੀ ਨਹੀਂ ਮਰਦੀ। ਕੰਮ ਸਿਖਾ ਤਾ ਮੈਨੂੰ ਵਧੀਆ।
ਜ਼ਿਆਦਾਤਰ ਜੀ ਔਰਤਾਂ ਨੂੰ ਚੁੱਲ੍ਹੇ ਤਾਈਂ ਸੀਮਤ ਸਮਝਦੇ ਆ, ਚਾਹੇ ਭਾਵੇਂ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਡਿਜੀਟਲ ਜ਼ਮਾਨਾ ਹੈ, ਔਰਤਾਂ ਰੇਲ ਵੀ ਚਲਾ ਲੈਂਦੀਆਂ, ਜਹਾਜ਼ ਵੀ ਚਲਾ ਲੈਂਦੀਆਂ, ਪਰ ਅਜੇ ਵੀ ਸਾਡੇ ਸੱਭਿਆਚਾਰ ਦੇ ਵਿੱਚ ਚੁੱਲ੍ਹੇ ਤਾਈਂ ਹੀ ਸੀਮਤ ਸਮਝਿਆ ਜਾਂਦਾ ਔਰਤਾਂ ਨੂੰ। ਕਿਵੇਂ ਦੇਖਦੇ ਹੋ ਤੁਸੀਂ ਅੱਜ ਆਪਣੇ ਪਤੀ ਦੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਰੋਜੀ ਰੋਟੀ ਚਲਾ ਰਹੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗੀ, ਜਿੱਦਾਂ ਘਰ 'ਚ ਵਾਈਫ ਵੀ ਹੁੰਦੀ ਆ, ਕਈ ਚੀਜ਼ਾਂ ਪਿੱਛੇ ਲੜ ਪੈਂਦੀਆਂ ਨੇ, ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਇਹ ਚੀਜ਼ ਚਾਹੀਦੀ ਆ। ਇਹ ਵੀ ਨਹੀਂ ਵੇਖਦੇ ਕਿ ਹਸਬੈਂਡ ਦੀ ਕੋਈ ਮਜਬੂਰੀ ਹੋਏਗੀ, ਨਹੀਂ ਲਿਆ ਸਕਿਆ, ਕੋਈ ਗੱਲ ਨਹੀਂ, ਪਰ ਆਪਣੇ ਜੇ ਹਸਬੈਂਡ ਨੂੰ ਸਪੋਰਟ ਕਰੋਗੇ ਤਾਂ ਤੁਹਾਨੂੰ ਉਹ ਰਾਜ ਹੀ ਕਰਾਏਗਾ ਆਉਣ ਵਾਲੇ ਸਮੇਂ 'ਚ। ਤੇ ਮੈਨੂੰ ਰਾਜ ਹੀ ਮਿਲਿਆ ਇਸ ਟਾਈਮ, ਮੈਂ ਰਾਜ ਹੀ ਕਰਨ ਦੀ ਰਾਣੀ ਬਣੀ ਹੋਈ ਹਾਂ ਮੈਂ ਇਸ ਟਾਈਮ, ਘਰ ਦੀ ਮਾਲਕਿਨ ਆ ਇਸ ਟਾਈਮ, ਕੋਈ ਟੈਨਸ਼ਨ ਨਹੀਂ ਹੈਗੀ ਹੁਣ। ਹੁਣ ਕਿਉਂਕਿ ਮੈਂ ਕੰਮ ਕਰਦੀ, ਇਹਨਾਂ ਦੇ ਬਰੋਬਰ ਤੇ ਬੈਠੀ ਹੋਈ ਹਾਂ। ਕੋਈ ਨਹੀਂ ਕਿ ਇਹਨਾਂ ਨੇ ਮੇਰੀ ਕੁਰਸੀ ਉੱਧਰ ਲਾ ਕੇ ਦਿੱਤੀ ਹੋਈ ਆ। ਵੇਖੋ, ਸੇਮ ਸੇਮ ਅੱਡੇ ਬਣਾਏ ਹੋਏ ਆ, ਅਸੀਂ ਬਰਾਬਰ ਹੀ ਕੰਮ ਕਰ ਰਹੇ ਹਾਂ, ਬਰਾਬਰ ਹੀ ਬੱਚਿਆਂ ਨੂੰ ਕੰਮ ਸਿਖਾ ਰਹੇ ਹਾਂ। ਅਸੀਂ 150 ਬੱਚੇ ਨੂੰ ਕੰਮ ਸਿਖਾ ਚੁੱਕੇ ਹਾਂ। 150 ਮੁੰਡਾ ਸਾਡੇ ਕੋਲ ਕੰਮ ਸਿੱਖ ਗਿਆ, ਕੁਝ ਲੜਕੀਆਂ ਸਿੱਖ ਗਈ। ਅੱਜ ਤੱਕ ਕਿਸੇ ਮੁੰਡੇ ਨੇ ਨਹੀਂ ਕਿਹਾ ਕਿ ਮੈਂ ਭਾਬੀ ਕੋਲ ਕੰਮ ਨਹੀਂ ਸਿੱਖਣਾ ਜਾਂ ਦੀਦੀ ਕੋਲ ਕੰਮ ਨਹੀਂ ਸਿੱਖਣਾ, ਸਾਰੇ ਸਿੱਖਦੇ ਨੇ।
ਤੇ ਭੈਣ ਜੀ, ਮੈਨੂੰ ਇਹ ਦੱਸੋ, ਕਹਿੰਦੇ ਨੇ ਕਿ ਹਾਲਾਤ ਮਾੜੇ ਬਣ ਜਾਂਦੇ ਨੇ ਤਾਂ ਆਪਣੇ ਵੀ ਸਾਥ ਛੱਡ ਜਾਂਦੇ ਨੇ, ਤਾਂ ਜੀਵਨ ਸਾਥੀ ਉਹੀ ਵਧੀਆ ਹੁੰਦਾ ਜਿਹੜਾ ਬੰਦੇ ਦਾ ਜੀਵਨ ਸਫਲ ਬਣਾ ਦੇ। ਤੁਸੀਂ ਆਪਣੇ ਜੀਵਨ ਸਾਥੀ ਦਾ ਜੀਵਨ ਸਫਲ ਬਣਾਇਆ, ਉਹਨਾਂ ਦੇ ਨਾਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹੋ। ਕਿੰਨੇ ਕੁ ਮਾੜੇ ਟਾਈਮ ਹੰਢਾਏ ਨੇ ਤੁਸੀਂ?
ਬਹੁਤ ਜ਼ਿਆਦਾ। ਕਿਸੇ ਟਾਈਮ 100 ਰੁਪਏ ਦਾ ਸੂਟ ਵੀ ਪਾਉਣ ਨੂੰ ਨਹੀਂ ਸੀਗਾ, ਅੱਜ 10,000 ਦਾ ਮੈਨੂੰ ਸੂਟ ਪਵਾ ਦਿੰਦੇ ਨੇ। ਰਹੀ ਗੱਲ ਰਿਸ਼ਤੇਦਾਰਾਂ ਦੀ, ਰਿਸ਼ਤੇਦਾਰਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ। ਜਦੋਂ ਸਾਡੇ ਕੋਲ ਕੁਛ ਹੈ ਨਹੀਂ ਸੀ, ਉਦੋਂ ਮੈਨੂੰ ਕਹਿੰਦੇ ਸੀ ਛੱਡ ਦੇ, ਛੱਡ ਦੇ, ਕਿਤੇ ਹੋਰ ਵਿਆਹ ਦਾਂਗੇ, ਕਿਤੇ ਹੋਰ। ਜੇ ਇਸ ਤੋਂ ਵੀ ਮਾੜਾ ਨਸ਼ੇ ਵਾਲਾ ਟੱਕਰ ਜਾਂਦਾ, ਫਿਰ ਮੈਂ ਕਿੱਧਰ ਨੂੰ ਜਾਂਦੀ? ਉਹਨੂੰ ਵੀ ਛੱਡ ਕੇ ਦੂਜੀ ਜਗ੍ਹਾ ਜਾਂਦੀ। ਜੋ ਹੈਗਾ ਨਾ, ਜੋ ਰੱਬ ਨੇ ਤੁਹਾਨੂੰ ਪਹਿਲੀ ਨਿਗਾਹ 'ਚ ਦੇ ਦਿੱਤਾ, ਉਹਨੂੰ ਵੇਖੋ ਤੇ ਉਹਨੂੰ ਪਰਖੋ ਤੇ ਉਹਦੇ ਨਾਲ ਸਮਾਂ ਕੱਟੋ। ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੀ ਹੋਣਾ। ਸਾਡਾ ਵਧੀਆ ਤੇ ਸਾਰਿਆਂ ਦਾ ਵਧੀਆ ਹੀ ਹੋਊਗਾ।
ਮੋਬਾਈਲ ਰਿਪੇਅਰ ਤੋਂ ਪਹਿਲਾਂ ਹੋਰ ਕਿਹੜੇ ਕੰਮ ਕੀਤੇ ਨੇ ਤੁਸੀਂ?
ਬਰਗਰ, ਚੌਮਿਨ, ਰੇਹੜੀ ਲਾਈ ਆ ਅਸੀਂ। ਰਾਤੀ 12-12 ਵਜੇ ਤੱਕ ਅਸੀਂ ਕੜਾਹੀਆਂ ਹੀ ਸਾਫ਼ ਕਰਦੇ ਰਹਿੰਦੇ ਹੁੰਦੇ ਸੀ ਤੇ ਘਰ ਜਾ ਕੇ ਹਿੰਮਤ ਨਹੀਂ ਪੈਂਦੀ ਸੀ ਰੋਟੀ ਬਣਾਉਣ ਦੀ, ਪਰ ਇਹਨਾਂ ਨੇ ਮੈਨੂੰ ਬੜਾ ਸਪੋਰਟ ਕੀਤਾ। ਬਰਗਰ ਬਣਾਉਣਾ, ਅਸੀਂ ਉਹੀ ਦੋਵਾਂ ਜੀਆਂ ਨੇ ਖਾ ਕੇ ਸੋ ਜਾਣਾ।
ਬੇਟੀ ਛੋਟੀ ਜਿਹੀ ਹੁੰਦੀ ਸੀ, ਉਹ ਫੀਡ ਲੈਂਦੀ ਸੀ ਤੇ ਇਹਨਾਂ ਨੇ ਮੈਨੂੰ ਕਦੀ ਇਹ ਕਿਹਾ ਹੀ ਨਹੀਂ ਕਿ ਮੇਰੇ ਵਾਸਤੇ ਸਪੈਸ਼ਲ ਬਣਾ ਦੇ, ਮੈਂ ਇਹ ਚੀਜ਼ ਖਾਣੀ ਹੈ। ਜੇ ਅੱਜ ਸਬਜ਼ੀ ਬਣਾਈ ਹੈ, ਜੇ ਕੱਲ੍ਹ ਬਣੀ ਹੈ ਤਾਂ ਉਹੀ ਉਹਨਾਂ ਨੇ ਉਹੀ ਖਾ ਲੈਣੀ। ਇਹਨਾਂ ਦੀ ਕੋਈ ਮਤਲਬ ਇੱਦਾਂ ਦੀ ਖਵਾਹਿਸ਼ ਨਹੀਂ ਹੈਗੀ। ਇਹਨਾਂ ਮੈਨੂੰ ਕਦੀ ਤੰਗ ਹੀ ਨਹੀਂ ਕੀਤਾ ਕਿ ਮੈਂ ਇਹ ਚੀਜ਼ ਨਹੀਂ ਖਾਣੀ, ਮੇਰੇ ਲਈ ਇਹ ਸਪੈਸ਼ਲ ਬਣਾ ਹੀ ਬਣਾ, ਕਦੀ ਨਹੀਂ।
ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਜੇ ਮਾੜਾ ਸਮਾਂ ਹੁੰਦਾ, ਰਿਸ਼ਤੇਦਾਰ ਤਾਂ ਵੀ ਤਾਨੇ ਮਿਹਣੇ ਮਾਰਦੇ ਨੇ। ਜੇ ਵਧੀਆ ਸਮਾਂ ਆਉਂਦਾ ਤਾਂ ਰਿਸ਼ਤੇਦਾਰ ਫਿਰ ਵੀ ਹੋਰ ਤਰ੍ਹਾਂ ਨਜ਼ਰੀਏ ਨਾਲ ਦੇਖਦੇ ਨੇ। ਅੱਜ ਤੁਸੀਂ ਮੋਬਾਈਲ ਰਿਪੇਅਰ ਕਰ ਰਹੇ ਹੋ, ਫਿਰ ਵੀ ਤਾਨੇ ਮਿਹਣੇ ਜ਼ਰੂਰ ਸੁਣਨੇ ਪੈਂਦੇ ਹੋਣਗੇ। ਹੁੰਦਾ ਇਸ ਤਰ੍ਹਾਂ?
ਹੁਣ ਤਾਨੇ ਤਾਂ ਕੋਈ ਨਹੀਂ ਮਾਰਦਾ ਫਿਲਹਾਲ ਤੇ। ਜਿਹੜੇ ਪਹਿਲਾਂ ਛੱਡ ਗਏ ਸੀ ਨਾ, ਉਹ ਵੀ ਸਾਨੂੰ ਪੁੱਛਣ ਆਉਂਦੇ ਨੇ ਹੁਣ। ਇੰਨਾ ਟਾਈਮ ਉਹ ਫੋਨ ਕਰਦੇ ਨੇ, ਸਾਨੂੰ ਸੱਦਦੇ ਨੇ, ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤੇ ਇਹਨਾਂ ਨੂੰ ਪੁੱਛਦੇ ਨੇ। ਪਹਿਲਾਂ ਸਾਨੂੰ ਕੋਈ ਬੁਲਾ ਕੇ ਰਾਜੀ ਨਹੀਂ ਸੀ ਤੇ ਹੁਣ ਸਾਨੂੰ ਕੋਈ ਛੱਡ ਕੇ ਰਾਜੀ ਨਹੀਂ ਹੈ, ਕਿਉਂਕਿ ਸਮੇਂ ਨੇ ਉਹਨਾਂ ਨੂੰ ਥੱਲੇ ਲੈ ਆਂਦਾ।
ਮਤਲਬ ਸਮਾਂ ਬਦਲ ਗਿਆ ਤੇ ਸਮੇਂ ਨੇ ਇਹੋ ਜਿਹੀ ਪਲਟੀ ਮਾਰੀ ਗਿਆ ਜੋ ਰਿਸ਼ਤੇਦਾਰ ਵੀ ਆਪ ਬੁਲਾ ਰਹੇ ਨੇ।
ਹਾਂਜੀ, ਸਾਨੂੰ ਆਪ ਬੁਲਾਉਂਦੇ ਨੇ, ਫੋਨ ਕਰਦੇ ਨੇ ਕਿ ਸਾਡੇ ਕੋਲ ਆਓ, ਇੱਥੇ ਆਓ, ਤੇ ਸਭ ਰਿਸ਼ਤੇਦਾਰ ਹੁਣ ਬੁਲਾਉਣਾ ਸ਼ੁਰੂ ਕਰਤਾ। ਪਹਿਲਾਂ ਕਿਸੇ ਟਾਈਮ ਤੇ ਕੋਈ ਵੀ ਨਹੀਂ ਸੀ ਸਾਨੂੰ ਬੁਲਾ ਕੇ ਰਾਜੀ ਕਿ ਇਹਨਾਂ ਕੋਲ ਹੈ ਨਹੀਂ ਆ ਜਾਂ ਇਹ ਦੇ ਨਹੀਂ ਸਕਦੇ। ਅੱਜ ਅਸੀਂ ਕਿਤੇ ਜਾਂਦੇ ਹਾਂ ਤਾਂ ਅਸੀਂ ਜਿੰਨਾ ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਹੁੰਦਾ ਸੀ, ਓਨਾ ਲੈ ਕੇ ਜਾਂਦੇ ਉਹਨਾਂ ਵਾਸਤੇ।
ਤਾਂ ਭੈਣ ਜੀ, ਸਮਾਂ ਕਿਵੇਂ ਦੇ ਪਾਉਂਦੇ ਹੋ? ਮੋਬਾਈਲ ਰਿਪੇਅਰ ਵਾਸਤੇ ਵੀ ਆਉਣਾ ਪੈਂਦਾ, ਪਰਿਵਾਰ ਨੂੰ ਵੀ ਸਮਾਂ ਦੇਣਾ ਪੈਂਦਾ, ਬੱਚੇ ਵੀ ਪਾਲਣੇ ਹੁੰਦੇ ਤੁਸੀਂ।
ਮੈਂ ਸਵੇਰੇ ਜਿੱਦਾਂ ਮੰਨ ਲਓ 5 ਵਜੇ ਉੱਠ ਜਾਂਦੇ ਹਾਂ ਅਸੀਂ, ਨਹਾ ਧੋ ਕੇ, ਪਾਠ ਕਰਕੇ, ਆਪਣਾ ਚਾਹ ਪਾਣੀ ਪੀ ਕੇ ਬੱਚੇ ਸਕੂਲ ਭੇਜਦੀ ਹਾਂ, ਘਰ ਦੀ ਸਫਾਈ ਕਰਕੇ, ਪੋਚੇ ਮਾਰ ਕੇ, ਕੱਪੜੇ ਕੁਪੜੇ ਧੋ ਵਾਸ਼ ਕਰਕੇ 9 ਵਜੇ ਅਸੀਂ ਸ਼ੋਪ 'ਤੇ ਆ ਜਾਂਦੇ ਹਾਂ। ਮਾਰਕੀਟ 11 ਵਜੇ ਖੁੱਲ੍ਹਦੀ ਹੈ, ਅਸੀਂ 9 ਵਜੇ ਆ ਜਾਂਦੇ ਕਿਉਂਕਿ ਅਸੀਂ ਮਿਹਨਤ ਕਰਨੀ ਹੈ। ਅਸੀਂ 11 ਵਜੇ ਦਾ ਇੰਤਜ਼ਾਰ ਹੀ ਨਹੀਂ ਕਰਦੇ 11 ਵਜੇ ਦਾ।
ਤਾਂ ਮੈਨੂੰ ਇਹ ਦੱਸੋ, ਜਿਵੇਂ ਕਿ ਮੋਬਾਈਲ ਰਿਪੇਅਰ ਕਰਦੇ ਹੋ ਤੁਸੀਂ, ਤਾਂ ਪੈਸੇ ਦਾ ਹਿਸਾਬ ਤੁਸੀਂ ਰੱਖਦੇ ਹੋ ਜਾਂ ਭਾਈ ਸਾਹਿਬ ਰੱਖਦੇ ਨੇ?
ਮੈਂ ਹੀ ਰੱਖਦੀ ਹਾਂ, ਐ ਨਹੀਂ ਰੱਖਦੇ ਇਹ ਆਪਣੇ ਕੋਲੋਂ ਪੰਜ ਪੈਸੇ ਨਹੀਂ ਰੱਖਦੇ ਇਹ ਕਦੀ ਵੀ ਆਪਣੇ ਜੋਗੇ। ਜੇ ਇਹਨਾਂ ਕੋਲ ਪੈਸੇ ਹੈ ਵੀ ਆ ਨਾ, ਜੇ ਸਾਰਾ ਦਿਨ ਭੁੱਖੇ ਵੀ 5 ਰੁਪਏ ਦੀ ਚੀਜ਼ ਵੀ ਨਹੀਂ ਖਾਂਦੇ ਇਹ। ਇਹਨਾਂ ਨੂੰ ਜੇ ਅਸੀਂ ਨਾਲ ਹੋਵਾਂਗੇ ਖਾਣਗੇ, ਨਹੀਂ ਤੇ ਨਹੀਂ ਖਾਂਦੇ। ਕਦੀ ਖਾਧੀ ਨਹੀਂ ਇਹਨਾਂ ਨੇ ਚੀਜ਼। ਪੈਸੇ ਤੇ ਕਦੀ ਵੀ ਨਹੀਂ ਰੱਖਦੇ, ਨਾ ਕਦੀ ਘਰ ਦਾ ਪਰਸ ਨਹੀਂ ਫੋਲਿਆ, ਕਦੀ ਅਲਮਾਰੀ, ਅੱਜ ਤੱਕ ਤਿੰਨ ਚਾਰ ਅਲਮਾਰੀਆਂ ਨੇ, ਕਦੀ ਕਿਸੇ ਅਲਮਾਰੀ ਚੋਂ ਖੋਲ੍ਹ ਕੇ ਨਹੀਂ ਵੇਖਿਆ ਕਿ ਮੈਂ ਆਪਣਾ ਕੁੜਤਾ ਕੱਢ ਕੇ ਪਾ ਲਾਂ। ਮੈਂ ਜੋ ਦੇ ਦਾਂਗੀ ਇਹਨਾਂ ਨੇ ਉਹੀ ਪਾ ਲੈਣਾ, ਉਹੀ।
ਤਾਂ ਹੁਣ ਮੋਬਾਈਲ ਦੇ ਵਿੱਚ ਜਿਵੇਂ ਛੋਟੀਆਂ ਛੋਟੀਆਂ ਬਰੀਕੀ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਤੁਸੀਂ ਹੈਂਡਲ ਆਪ ਹੀ ਕਰ ਲੈਂਦੇ ਹੋ? ਜਿਸ ਵੇਲੇ ਸਰਦਾਰ ਸਾਹਿਬ ਨਹੀਂ ਆਉਂਦੇ ਤਾਂ ਤੁਸੀਂ ਮੋਬਾਈਲ ਰਿਪੇਅਰ ਕਰ ਲੈਂਦੇ ਹੋ ਪੂਰੀ?
ਹਾਂਜੀ, ਮੈਂ ਕਰ ਲੈਂਦੀ ਹਾਂ। ਕਈ ਵਾਰ ਜਿਹੜੀਆਂ ਥੋੜ੍ਹੀਆਂ ਬਹੁਤ ਪ੍ਰੋਬਲਮ ਸਪਲਾਈਆਂ ਦੇਣੀਆਂ ਹੁੰਦੀਆਂ ਵਾ, ਕਈ ਵਾਰ ਨਹੀਂ ਸਮਝ ਆਉਂਦੀ ਤੇ ਉਸਤਾਦ ਨੂੰ ਪੁੱਛ ਵੀ ਲਈਦਾ ਵਾ। ਬਾਕੀ ਜਿੰਨਾ ਹੋ ਸਕਦਾ ਮੈਂ ਕਰ ਲੈਂਦੀ ਹਾਂ।
ਉਸਤਾਦ ਨੇ ਤੁਹਾਡੇ ਕਦੀ ਇਸ ਤਰ੍ਹਾਂ ਹੁੰਦਾ ਕਿ ਮੋਬਾਈਲ ਸਹੀ ਤਰ੍ਹਾਂ ਰਿਪੇਅਰ ਨਹੀਂ ਹੋਇਆ ਤੇ ਡਾਂਟ ਵੀ ਝੱਲਣੀ ਪਈ ਹੋਵੇ? ਕਿਉਂਕਿ ਉਸਤਾਦ ਤਾਂ ਬਹੁਤ ਡਾਂਟ ਮਾਰਦੇ ਨੇ।
ਹਾਂਜੀ, ਵਾਧੂ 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 ਝਿੜਕਾਂ ਪੈਂਦੀਆਂ। ਹੁਣ ਆਪਾਂ ਪੱਕੇ ਹੋ ਗਏ ਨਾ ਸੁਣ ਸੁਣ ਕੇ, ਤੇ ਆਪਾਂ ਹੁਣ ਗਲਤੀ ਦਾ ਮੌਕਾ ਦਿੰਦੇ ਨਹੀਂ। ਵਾਧੂ ਝਿੜਕਾਂ ਪੈ ਕੇ ਹੀ ਕੰਮ ਆਉਂਦਾ। ਹੁਣ ਬੱਚੇ ਸਿੱਖਣ ਆਉਂਦੇ ਆ, ਉਹਨਾਂ ਨੂੰ ਬੋਲਾਂਗੇ ਨਹੀਂ ਤੇ ਉਹਨਾਂ ਨੂੰ ਕੰਮ ਹੀ ਨਹੀਂ ਆਉਣਾ, ਕਿਉਂਕਿ ਪਹਿਲਾਂ ਇਹਨਾਂ ਨੇ ਮੇਰਾ ਹੱਥ ਫੜ ਫੜ ਕੇ, ਕਾਫੀਆ ਫੜ ਫੜ ਕੇ ਕੰਮ ਸਿਖਾਇਆ ਬਹੁਤ ਜ਼ਿਆਦਾ, ਫੇਰ ਤਾਂ ਹੀ ਕੰਮ ਆਇਆ ਮੈਨੂੰ ਅੱਜ।
ਤੁਸੀਂ ਦੱਸ ਰਹੇ ਸੀਗੇ ਤੁਹਾਨੂੰ ਦਾਲ ਰੋਟੀ ਵੀ ਬਣਾਉਣੀ ਨਹੀਂ ਸੀ ਆਉਂਦੀ, ਉਹਦੇ ਵਿੱਚ ਵੀ ਤੁਹਾਡੇ ਉਸਤਾਦ ਨੇ, ਤਾਂ ਉਦੋਂ ਵੀ ਝਿੜਕਾਂ ਪੈਂਦੀਆਂ ਰਹਿੰਦੀਆਂ, ਮੋਬਾਈਲ ਬਣਾਉਣ ਵੇਲੇ ਵੀ ਪਈਆਂ?
ਹਾਂਜੀ, ਉਦੋਂ ਇੰਨੀਆਂ ਝਿੜਕਾਂ ਨਹੀਂ ਹੈ, ਬਸ ਮੈਨੂੰ ਦੱਸ ਦਿੰਦੇ ਕਿ ਇੰਨਾ ਕੁ ਪਾਣੀ ਪਾਉਣਾ, ਇੰਨੀ ਕੁ ਦਾਲ ਪਾਉਣੀ ਹੈ, ਇੱਦਾਂ ਸੀਟੀ ਮਰਵਾ ਕੇ ਇੱਦਾਂ ਤੜਕਾ ਮਾਰ ਸਕਦੇ। ਹੌਲੀ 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 ਐਕਸਪੀਰੀਅੰਸ ਹੋ ਗਿਆ ਫਿਰ ਕੰਮ ਕਰਨ ਦਾ। ਉਦੋਂ ਇੰਨਾ ਝਿੜਕਾਂ ਨਹੀਂ ਮਾਰੀ, ਝਿੜਕਾਂ ਮੋਬਾਈਲਾਂ 'ਚ ਵੱਜੀਆਂ ਜਦੋਂ ਵਾਧੂ ਵੱਜੀਆਂ।
ਭੈਣ ਜੀ, ਜੀਵਨ ਦੇ 12 ਤੋਂ 13 ਸਾਲ ਤੁਸੀਂ ਨਾਲ ਬਿਤਾਏ ਨੇ, ਬਾਣੀ ਅਤੇ ਬਾਣੇ ਦੇ ਧਾਰੀ ਨੇ, ਪਰ ਤੁਸੀਂ ਬਾਣੀ ਨਾਲ ਨਹੀਂ ਜੁੜੇ, ਇਹਦੀ ਵਜ੍ਹਾ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਜੇ ਮੈਂ ਅੰਮ੍ਰਿਤ ਨਹੀਂ ਛਕਿਆ, ਇਹ ਨਹੀਂ ਕਿ ਮੈਂ ਬਾਣੀ ਨਾਲ ਨਹੀਂ ਜੁੜੀ। ਮੈਂ ਸਵੇਰੇ 5 ਵਜੇ ਉੱਠਦੀ ਹਾਂ, ਇਹਨਾਂ ਨਾਲ ਨਿਤਨੇਮ ਕਰਦੀ ਹਾਂ। ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਂਦੇ ਹਾਂ, ਬੱਚਿਆਂ ਨੂੰ ਸਕੂਲ ਭੇਜ ਕੇ ਮੱਥਾ ਟੇਕ ਕੇ ਫਿਰ ਅਸੀਂ ਇੱਥੇ ਦੁਕਾਨ 'ਤੇ ਆਉਂਦੇ ਹਾਂ। ਫਿਰ ਅਸੀਂ ਚੁਪਹਿਰੇ ਸਾਹਿਬ ਜਾਂਦੇ ਹਾਂ। ਅਸੀਂ ਅੱਜ ਸ਼ਨੀਵਾਰ ਆ, ਅਸੀਂ ਰਾਤੀ ਉੱਥੇ ਜਾਣਾ। ਅਸੀਂ ਰਾਤੀ 3 ਵਜੇ ਆਉਣਾ ਚੁਪਹਿਰੇ ਸਾਹਿਬ ਤੋਂ, ਰਾਤੀ 8 ਵਜੇ ਚੱਲ ਜਾਣਾ, ਫਿਰ ਚੁਪਹਿਰਾ ਸਾਹਿਬ ਕੱਟਦੇ। ਇਹ ਨਹੀਂ ਹੁੰਦਾ ਕਿ ਅਸੀਂ ਅੰਮ੍ਰਿਤ ਨਹੀਂ ਛਕਿਆ ਤੇ ਆਪਾਂ ਨਿਤਨੇਮ ਨਹੀਂ। ਮੈਂ ਜਿੰਨਾ ਮੇਰੇ ਕੋਲ ਹੋ ਸਕਦਾ ਮੈਂ ਉਨਾ ਪਾਠ ਕਰਦੀ।
ਪਰ ਮੈਂ ਦੇਖ ਰਿਹਾ ਤੁਹਾਡਾ ਬੱਚਾ ਹੈ ਜਿਹੜਾ 7 ਸਾਲ ਦਾ ਮੇਰੇ ਖਿਆਲ ਨਾਲ, ਉਹ ਵੀ ਮੋਬਾਈਲ ਰਿਪੇਅਰ ਕਰ ਰਿਹਾ। ਨਹੀਂ ਤਾਂ ਬੱਚੇ ਜ਼ਿਆਦਾਤਰ ਮੋਬਾਈਲ ਦੇ ਵਿੱਚ ਬਿਜੀ ਰਹਿੰਦੇ ਨੇ, ਵੀਡੀਓ ਗੇਮ ਖੇਡ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ। ਪਰ ਉਹ ਵੀ ਪੂਰਾ ਟ੍ਰੇਨਡ ਹੈ ਤੁਹਾਡੀ ਤਰ੍ਹਾਂ ਹੀ। ਕਿਵੇਂ ਹੈ, ਜ਼ਿਆਦਾਤਰ ਮੋਬਾਈਲ ਇਸ ਤਰ੍ਹਾਂ ਤਾਂ ਨਹੀਂ ਤੁਸੀਂ ਇੱਧਰ ਬਿਜੀ ਸੀ ਤੇ ਉਹਨਾਂ ਨੂੰ ਮੋਬਾਈਲ ਫੜਾ ਦਿੰਦੇ ਹੋ ਜਾਂ ਤੁਸੀਂ ਬਿਜੀ ਰਹੋ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ। ਹੁਣ ਘਰ ਦੋ ਬੇਟੀਆਂ, ਉਹਨਾਂ ਨੂੰ ਅੱਜ ਤੱਕ ਫੋਨ ਨਹੀਂ ਦਿੱਤਾ। ਇੱਕ ਬੇਟੀ 11 ਸਾਲ ਦੀ ਹੋ ਗਈ, ਇੱਕ 8-9 ਸਾਲ ਦੀ ਹੋ ਗਈ। ਉਹਨਾਂ ਕਦੀ ਫੋਨ ਨਹੀਂ ਚਲਾ ਕੇ ਵੇਖਿਆ। ਫੋਨ ਸਾਡੇ ਕੋਲ ਇੱਕੋ ਹੀ ਜਾਂ ਦੋ ਫੋਨ ਹੁੰਦੇ, ਇਸ ਤੋਂ ਇਲਾਵਾ ਅਸੀਂ ਫੋਨ ਨਹੀਂ ਫਾਲਤੂ ਲੈਂਦੇ, ਕਿਉਂਕਿ ਟਾਈਮ ਹੀ ਨਹੀਂ ਹੈਗਾ ਚਲਾਉਣ ਦਾ। ਬੱਚੇ, ਰਹੀ ਗੱਲ ਬੱਚਿਆਂ ਦੀ, ਬੱਚਿਆਂ ਨੂੰ ਅਸੀਂ ਇਹੋ ਜਿਹੀ ਆਦਤਾਂ ਪਾਈਆਂ ਹੀ ਨਹੀਂ ਹੋਈਆਂ ਕਿ ਤੁਸੀਂ ਫੋਨ ਚਲਾਓ। ਜਾਂ ਸਕੂਲ ਜਾਂਦਾ, ਸਕੂਲੋਂ ਆ ਕੇ ਮਤਲਬ ਟਿਊਸ਼ਨ ਜਾਂਦਾ, ਟਿਊਸ਼ਨ ਤੋਂ ਬਾਅਦ ਆ ਕੇ ਦੁਕਾਨ 'ਤੇ ਪ੍ਰੈਕਟਿਸ ਕਰਦਾ ਰਹਿੰਦਾ ਕਿ ਇਹ ਗਲਾਸ ਉਤਾਰ ਲਓ, ਤੇ ਉਹਨੂੰ ਕਾਫੀ ਹੱਦ ਤੱਕ ਉਹਨੂੰ ਕੰਮ ਆਉਂਦਾ ਵੀ। ਗੱਡੀ ਕੋਈ ਵੀ ਲਿਆਂਦਾ, ਕੋਈ ਖਿਡੌਣਾ ਖਰੀਦ ਕੇ ਲਿਆਂਦਾ, ਉਹਨੂੰ ਖੋਲ ਕੇ ਉਹਦੀ ਮੋਟਰ ਕੱਢ ਕੇ ਉਹਦਾ ਪੱਖਾ ਬਣਾ ਲੈਂਦਾ ਵਾ, ਕੁਛ ਵੀ ਬਣਾ ਲੈਂਦਾ।
ਭੈਣ ਜੀ, ਤੁਹਾਡੇ ਤੋਂ ਇਲਾਵਾ ਹੋਰ ਵੀ ਇੱਥੇ ਮਾਰਕੀਟ ਦੇ ਵਿੱਚ ਹੈ ਲੇਡੀਜ਼ ਜਾਂ ਔਰਤ ਜਿਹੜੀ ਮੋਬਾਈਲ ਰਿਪੇਅਰ ਕਰਦੀ ਹੋਵੇ ਜਾਂ Amritsar ਦੇ ਵਿੱਚ?
ਨਹੀਂ, ਮੈਂ ਕਿਸੇ ਨੂੰ ਨਹੀਂ ਦੇਖਿਆ। ਤੇ ਕਈ ਲੇਡੀਜ਼ ਹੁਣ ਜਿੱਦਾਂ ਆਉਂਦੀਆਂ, ਇੱਕ ਕੱਲ੍ਹ ਲੇਡੀਜ਼ ਆਈ ਸੀ, ਉਹਨਾਂ ਦਾ ਬੜਾ ਮਨ ਕਰ ਰਿਹਾ ਸੀ ਮੇਰੇ ਵੱਲ ਵੇਖ ਕੇ ਕਿ ਕਿੰਨੀ ਸਪੀਡ ਨਾਲ ਕੰਮ ਕਰ ਰਿਹਾ ਤੇ ਮੈਂ ਕੰਮ ਸਿੱਖਾਂ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੋਣਗੀ, ਘਰ ਦੇ ਸਿੱਖਣ ਦੇਣਗੇ, ਪਰ ਉਹਨਾਂ ਦਾ ਬੜਾ ਮਨ ਸੀ। ਕੋਈ ਵੀ ਬੰਦਾ ਆਪਣੀ ਲੇਡੀਜ਼ ਨੂੰ, ਵਾਈਫ ਨੂੰ ਸਿਖਾਉਣਾ ਚਾਹੁੰਦਾ ਹੀ ਨਹੀਂ, ਉਹ ਅੱਗੇ ਹੀ ਨਹੀਂ ਵਧਾਉਣਾ ਚਾਹੁੰਦੇ। ਲੇਡੀਜ਼ ਵਾਂਗੂ ਪ੍ਰੋਬਲਮ ਹੀ ਇਹੀ ਹੈ ਹਸਬੈਂਡਾਂ ਨੂੰ ਕਿ ਆਪਣੀ ਵਾਈਫ ਨੂੰ ਅੱਗੇ ਹੀ ਨਹੀਂ ਵਧਾਉਣਾ ਚਾਹੁੰਦੇ। ਵਧਾਓ ਅੱਗੇ, ਤੁਹਾਡਾ ਮੋਢਾ ਹੀ ਬਣੇਗੀ, ਸਪੋਰਟ ਬਣੇਗੀ।
ਤੁਹਾਡੀ ਗੱਲ ਸਹੀ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਪਰਿਵਾਰ ਨੇ, ਬਹੁਤ ਸਾਰੇ ਪਤੀ ਪਤਨੀ ਇਹੋ ਜਿਹੇ ਵੀ ਨੇ ਜਿਹੜੇ ਆਪਣੀ ਪਤਨੀ ਨੂੰ ਇੱਜ਼ਤ ਨਹੀਂ ਦਿੰਦੇ ਅਤੇ ਦਰ ਦਰ ਦੀਆਂ ਠੋਕਰਾਂ ਵੀ ਖਾਂਦੇ ਫਿਰਦੇ ਨੇ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ? ਤੁਸੀਂ ਵੀ ਇੱਕ ਔਰਤ ਹੋ, ਪਰ ਬਹੁਤ ਸਾਰੀਆਂ ਔਰਤਾਂ ਨੂੰ ਜਿਨ੍ਹਾਂ ਨੂੰ ਚੁੱਲ੍ਹੇ ਤਾਈਂ ਸੀਮਿਤ ਸਮਝਿਆ ਜਾਂਦਾ, ਕੀ ਅਪੀਲ ਲਾਓਗੇ?
ਮੈਂ ਇਹ ਕਹਾਂਗੀ ਕਿ ਜਿੱਦਾਂ ਮੇਰੇ ਹਸਬੈਂਡ ਨੇ ਸਪੋਰਟ ਕੀਤੀ ਹੈ ਤੇ ਆਪਣੀਆਂ ਵਾਈਫਾਂ ਨੂੰ ਸਪੋਰਟ ਕਰੋ। ਮੈਨੂੰ ਕੁਛ ਨਹੀਂ ਆਉਂਦਾ, ਮੈਨੂੰ ਇਹਨਾਂ ਨੇ ਸੌਫਟਵੇਅਰ ਬਣਾਉਣਾ ਸਿਖਾਇਆ। ਸਾਰੇ ਫੋਨਾਂ ਦਾ ਅਸੀਂ ਸੌਫਟਵੇਅਰ ਆਪ ਬਣਾ ਲੈਂਦੇ ਹਾਂ, ਕਰ ਲੈਂਦੇ ਹਾਂ ਸੌਫਟਵੇਅਰ। ਮੈਨੂੰ ਇੰਗਲਿਸ਼ ਦਾ ABC ਵੀ ਪਤਾ ਨਹੀਂ ਸੀ, ਪਰ ਅੱਜ ਮੈਨੂੰ ਸਭ ਆਉਂਦਾ ਕਿਉਂਕਿ ਇਹਨਾਂ ਨੇ ਸਿਖਾਇਆ। ਜੇ ਤੁਸੀਂ ਆਪਣੀ ਵਾਈਫ ਨੂੰ ਚੰਗਾ ਚੰਗਾ ਸਮਝੋਗੇ ਤਾਂ ਚੰਗੀ ਹੀ ਨਿਕਲੇਗੀ। ਜੇ ਤੁਸੀਂ ਹਰ ਟਾਈਮ ਉਹਨੂੰ ਗੰਦਾ ਗੰਦਾ ਕਹੋਗੇ ਤਾਂ ਗੰਦੀ ਹੀ ਨਿਕਲੇਗੀ, ਕਿਉਂਕਿ ਉਹ ਇੱਕ ਟਾਈਮ ਤੇ ਨਾ ਮਨ ਪੱਕ ਜਾਂਦਾ ਹੈ ਵਾਈਫ ਦਾ ਕਿ ਇਹਨੇ ਤਾਂ ਮੈਨੂੰ ਇੱਦਾਂ ਹੀ ਬੋਲਣਾ ਹੈ ਤੇ ਇੱਦਾਂ ਹੀ ਕਰਨਾ, ਕੋਈ ਨਹੀਂ, ਮੈਂ ਇੱਦਾਂ ਹੀ ਬਣ ਜਾਂਦਾ।
ਇਹ ਭੈਣ ਜੀ, ਅੱਜ ਰੱਬ ਦੀ ਪੂਰੀ ਤਰ੍ਹਾਂ ਮਿਹਰ ਆ ਤੁਹਾਡੇ ਤੇ ਪਰਿਵਾਰ ਤੇ। ਚਲੋ, ਤਾਂ ਜਿਹੜੇ ਮਾੜੇ ਸਮੇਂ ਦੇ ਵਿੱਚ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਰੱਬ ਦਾ ਕੋਈ ਕਸੂਰ ਨਹੀਂ ਹੈ। ਰੱਬ ਨੇ ਤੁਹਾਨੂੰ ਤਕਦੀਰ ਦਿੱਤੀ ਹੈ, ਕਿਸਮਤ ਤੁਸੀਂ ਆਪਣੀ ਆਪ ਬਣਾਉਣੀ ਹੈ। ਜਿੱਦਾਂ ਸਾਨੂੰ ਪਤਾ ਸੀ ਕਿੰਨੀ ਮਿਹਨਤ ਕੀਤੀ, ਰੱਬ ਨੇ ਸਾਡੇ ਕੋਲੋਂ ਹੱਥ ਨਹੀਂ ਚੁੱਕਿਆ, ਰੱਬ ਨੇ ਸਾਨੂੰ ਅੱਗੇ ਵਧਾਇਆ ਹੈ ਨਾ, ਸਪੋਰਟ ਕੀਤੀ। ਜੇ ਅਸੀਂ ਸੋਚੀਏ ਕਿ ਅਸੀਂ ਇੱਥੋਂ ਉੱਠੇ ਹੀ ਨਾ, ਬੈਠੀਏ ਨਾ, ਰੋਟੀ ਸਾਡੇ ਮੂੰਹ 'ਚ ਪੈ ਨਹੀਂ ਜਾਣੀ, ਸਾਨੂੰ ਪਕਾ ਕੇ ਖਾਣੀ ਪੈਣੀ ਆ। ਤੇ ਜੇ ਅਸੀਂ ਗੁਰਦੁਆਰੇ ਜਾਵਾਂਗੇ ਨਹੀਂ ਮੱਥਾ ਟੇਕਣ, ਗੁਰਦੁਆਰਾ ਸਾਡੇ ਕੋਲ ਨਹੀਂ ਆ ਜਾਣਾ। ਕੰਮ ਕਰਨ ਤੁਹਾਨੂੰ ਕਰਨਾ ਹੀ ਪੈਣਾ, ਤੇ ਫੇਰ ਹੀ ਤੁਸੀਂ ਅੱਗੇ ਵਧੋਗੇ, ਫੇਰ ਹੀ ਤੁਸੀਂ ਖੁਸ਼ੀਆਂ ਲੈ ਪਾਓਗੇ। ਜੇ ਅਸੀਂ ਰੱਬ ਨੂੰ ਦੋਸ਼ ਨਹੀਂ ਦੇ ਸਕਦੇ, ਸਾਡੇ ਤੇ ਤਾਂ ਬਾਪੂ ਦੀ ਬੜੀ ਕਿਰਪਾ ਹੈ, ਬਹੁਤ ਜ਼ਿਆਦਾ, ਕਿਉਂਕਿ ਅਸੀਂ ਚੁਪਹਿਰੇ ਕੱਟਦੇ ਹਾਂ ਤੇ ਸਾਡੀ ਬੜੀ ਕਿਰਪਾ ਹੈ ਬਾਪੂ ਦੀ।
ਭੈਣ ਜੀ, ਜ਼ਿਆਦਾਤਰ ਇਹ ਵੀ ਧਾਰਨਾ ਬਣੀਆਂ ਨੇ ਕਿ ਜਿਹੜੇ ਬਾਣੀਏ ਤੇ ਬਾਣੇ ਨਾਲ ਜੁੜੇ ਹੁੰਦੇ ਨੇ, ਲਾਡਲੀਆਂ ਫੌਜਾਂ ਹੁੰਦੀਆਂ ਨੇ, ਉਹ ਸੁਭਾਅ ਉਹਨਾਂ ਦਾ ਬੜਾ ਭੈੜਾ ਹੁੰਦਾ ਜੀ। ਤੇ ਪਰਿਵਾਰ ਦੇ ਵਿੱਚ ਵੀ ਆਂਦੇ ਉਸ ਤਰ੍ਹਾਂ ਹੀ ਰਹਿੰਦੇ ਨੇ। ਤੇ ਭਾਈ ਸਾਹਿਬ ਬਾਰੇ ਜਾਣਨਾ ਚਾਹੁੰਦੇ ਨੇ, ਕਿਵੇਂ ਰਹਿੰਦੇ ਨੇ ਪਰਿਵਾਰ ਦੇ ਵਿੱਚ? ਆਂਦੇ ਜੀ ਇਹ ਤਾਂ ਰਾਜੇ ਰਹਿੰਦੇ ਨੇ, ਸਰਦਾਈ ਬਣਾ ਲੈਂਦੇ ਨੇ, ਚਾਹੇ ਰੱਜ ਜਾਂਦੇ ਨੇ, ਤਾਂ ਕਿਵੇਂ ਇਹ ਚੀਜ਼ ਚਾਹੀਏ ਇਹਦੇ ਵਿੱਚ?
ਮੈਂ ਤੇ ਇਹਨਾਂ ਨੂੰ ਕਦੀ ਦੇਖਿਆ ਨਹੀਂ। ਤੇ ਪਰਿਵਾਰ ਰਹੀ ਗੱਲ, ਇਹ ਸਾਰਿਆਂ ਦਾ ਸਾਥ ਦਿੰਦੇ ਨੇ। ਇਹਨਾਂ ਨੇ ਕਦੀ ਅੱਜ ਤੱਕ ਮਤਲਬ ਜਿੱਦਾਂ ਮਰਜ਼ੀ, ਇਹਨਾਂ ਨੇ ਕਦੀ ਮਾੜਾ ਬੋਲ ਨਹੀਂ ਬੋਲਿਆ, ਕਦੀ ਵੀ ਨਹੀਂ। ਕੋਈ ਨਸ਼ਾ ਨਹੀਂ ਕਰਦੇ, ਕੋਈ ਕਹਿੰਦੇ ਨਾ ਸੁੱਖੇ, ਕੁਛ ਨਹੀਂ, ਕੁਛ ਵੀ ਨਹੀਂ, ਕਦੀ ਵੀ ਨਹੀਂ ਹੈ। ਬਾਕੀ ਲੋਕਾਂ ਦੀ ਸੋਚ ਛੋਟੀ ਹੈ ਕਿ ਨਿਹੰਗ ਸਿੰਘ, ਅਸੀਂ ਜਿੰਨੇ ਵੀ ਸਾਡੇ ਨਿਹੰਗ ਸਿੰਘ ਲਾਉਣ 'ਚ ਆ ਜਾਂ ਸਾਡੇ ਕੋਲ ਫੋਨ ਬਣਾ, ਸਭ ਨੂੰ ਪਤਾ ਹੈ ਕਿ ਕਿੱਦਾਂ ਦੇ। ਮੈਂ ਜਿਨ੍ਹਾਂ ਨੂੰ ਵੇਖਿਆ ਵੀ, ਉਹ ਵੀ ਮੈਨੂੰ ਪਤਾ ਕਿ ਉਹ ਕਿੱਦਾਂ ਦੇ ਆ। ਆਪਾਂ ਇੱਕ ਅਫਵਾਹ ਫੈਲਾਈ ਹੋਈ ਕਿ ਨਿਹੰਗ ਸਿੰਘ ਮਾੜੇ ਨੇ। ਮਾੜੇ ਨਹੀਂ, ਜਿੰਨਾ ਸਰਦਾਰ ਬੰਦਾ ਵਧੀਆ, ਨਿਹੰਗ ਵਧੀਆ, ਉਸ ਤੋਂ ਇਲਾਵਾ ਹੋਰ ਕੋਈ ਹੈ ਹੀ ਕੋਈ ਨਹੀਂ। ਕਿਉਂਕਿ ਨਸ਼ਿਆਂ ਵੱਲ ਤੋਂ, ਅੱਜ ਕੱਲ੍ਹ ਨਸ਼ੇ ਤੋਂ ਇਲਾਵਾ ਹੋਰ ਕੋਈ ਬੰਦਾ ਹੈ ਹੀ ਕੋਈ ਨਹੀਂ, ਨਸ਼ੇ ਕਰੀ ਤੁਰੀ ਜਾਂਦੇ ਨੇ ਸਾਰੇ।
ਜੀ। ਤਾਂ ਭੈਣ ਜੀ, ਜਾਂਦੇ ਜਾਂਦੇ ਲਾਸਟ ਸਵਾਲ ਹੈ ਜੀ ਮੇਰਾ, ਇਹ ਜਿਹੜੀ ਮਸ਼ੀਨ ਹੈ ਇਹਦੇ ਬਾਰੇ ਜਾਣਕਾਰੀ ਦਿਓ, ਕਿਉਂਕਿ ਬਹੁਤ ਸਾਰੇ ਤੁਹਾਨੂੰ ਜਿਹੜੇ ਵੇਖ ਰਹੇ ਨੇ, ਉਹਨਾਂ ਨੇ ਸੋਚਣਾ ਸ਼ਾਇਦ ਭੈਣ ਨੂੰ ਉਸ ਤਰ੍ਹਾਂ ਹੀ ਬਿਠਾ ਲਿਆ ਟੇਬਲ ਤੇ, ਆਉਂਦਾ ਵੀ ਹੈ ਜਾਂ ਨਹੀਂ ਆਉਂਦਾ ਬਣਾਉਣਾ, ਤਾਂ ਜ਼ਰੂਰ ਦੱਸ ਦਿਓ। ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿੰਤੂ ਪਰੰਤੂ ਹੋਵੇ, ਪਤਾ ਹੋਣਾ ਚਾਹੀਦਾ ਇਸ ਬਾਰੇ।
ਇਹ ਮਾਈਕਰੋਸਕੋਪ ਹੈਗੀ ਆ। ਇਹਦੇ ਤੋਂ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ, ਇੱਥੇ ਤਾਂ ਕੁਝ ਚੀਜ਼ਾਂ ਨਹੀਂ ਦਿਖਦੀਆਂ। ਇੱਥੋਂ ਸਾਨੂੰ ਇੱਥੋਂ ਵੇਖ ਕੇ ਹੀ ਇੱਥੇ ਟੈਂਕੇ ਲਾਣੇ ਪੈਂਦੇ ਆ, ਜਾਂ ਸੀਪੀਯੂ ਬਣਾਉਣਾ ਤੇ ਇਹਨੂੰ ਵੇਖ ਕੇ ਹੀ ਕੰਮ ਕਰਨਾ ਪੈਣਾ, ਅਦਰਵਾਈਜ਼ ਕੰਮ ਨਹੀਂ ਹੁੰਦਾ। ਜਿੱਦਾਂ ਆਪਾਂ ਜੈਕ ਪਾਣਾ, ਜੈਕ ਆਪਾਂ ਨਾਰਮਲੀ ਪਾ ਸਕਦੇ, ਮਾਈਕਰੋਸਕੋਪ ਤੋਂ ਲੋੜ ਨਹੀਂ ਪੈਂਦੀ। ਪਰ ਜਦੋਂ ਆਪਾਂ ਸੀਪੀਯੂ ਰੀਬੋਲ ਕਰਨਾ ਹੈ, ਇਹਨੂੰ ਮਤਲਬ ਉਹ ਟੈਂਕੇ ਲਗਾਣੇ, ਉਹ ਤੋਂ ਹੀ ਲੱਗਣੇ ਆ, ਕਿਉਂਕਿ ਉਹ ਇੰਨੀ ਬਰੀਕ, ਉਹ ਵੇਖੋ ਉੱਥੇ ਦਿਖਣ ਦੇ ਆ ਨਾ, ਉੱਥੇ ਮਤਲਬ ਵੱਡੇ ਦਿਖਣ ਦੇ, ਇੱਥੇ ਤੁਹਾਨੂੰ ਦਿਖਣਾ ਕੁੱਖ ਨਹੀਂ ਆ। ਇਹ ਮਾਈਕਰੋਸਕੋਪ ਹੁੰਦੀ ਹੈ, ਇਹ ਵੀ ਮਾਈਕਰੋਸਕੋਪ ਹੈ, ਇਹ ਵੀ। ਉਹ ਪਿੱਛੇ ਪੱਤੇ ਲਾਉਣ ਵਾਲੀ ਮਸ਼ੀਨ ਹੈ, ਉਹ ਓਸੀਏ ਲਾਉਣ ਵਾਲੀ ਮਸ਼ੀਨ ਹੈ।
ਬਹੁਤ ਬਹੁਤ ਧੰਨਵਾਦ। ਤਾਂ ਜਰੂਰ ਜੀ, ਇਹ ਪਤੀ ਪਤਨੀ ਜਿਹੜੇ ਨੇ ਆਪਣਾ ਪਰਿਵਾਰ ਚਲਾ ਰਹੇ ਨੇ, ਰੋਜੀ ਰੋਟੀ ਚਲਾ ਰਹੇ ਨੇ। ਗੱਲਬਾਤ ਕਰਾਂਗੇ ਭਾਈ ਸਾਹਿਬ ਹੁਣਾਂ ਨਾਲ ਵੀ, ਬਾਣੀ ਅਤੇ ਬਾਣੇ ਦੇ ਧਾਰੀ ਨੇ ਤੇ ਉਸ ਰੱਬ ਦੀ ਅਪਾਰ ਕਿਰਪਾ ਪਰਿਵਾਰ ਤੇ ਕਿ ਅੱਜ ਪਰਿਵਾਰ ਜਿਹੜਾ ਆਪਣੀ ਮਿਹਨਤ ਨਾਲ ਰੋਜੀ ਰੋਟੀ ਚਲਾ ਰਿਹਾ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ
ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਤਾ ਚੱਲਿਆ ਜੇ ਤੁਸੀਂ ਆਪਣੀ ਧਰਮ ਪਤਨੀ ਦੇ ਉਸਤਾਦ ਵੀ ਹੋ ਤੇ ਮੋਬਾਈਲ ਰਿਪੇਅਰ ਕਰਵਾਉਣ ਦਾ ਵੀ ਕਿੱਤਾ ਤੁਸੀਂ ਦੱਸਿਆ, ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂਗਾ ਭਾਜੀ, ਮੈਂ ਇੱਦੇ ਜੋਗਾ ਨਹੀਂ ਹਾਂ, ਤੁਸੀਂ ਭਰਾਵਾਂ ਨੇ ਇੰਨੇ ਜੋਗਾ ਬਣਾਤਾ ਜੀ, ਇੰਨਾ ਬਥੇਰਾ। ਤੇ ਨਾਲੇ ਮੇਰੀ ਜਿਹੜੀ ਸੰਗਤ ਹੈਗੀ ਹੈ, ਜਿਹੜੇ ਮੇਰੇ ਕੋਲ ਮੋਬਾਈਲ ਰਿਪੇਅਰ ਕਰਾਉਣ ਆਉਂਦੇ ਨੇ, ਇਹ ਸੰਗਤ ਦਾ ਵੀ ਮੈਂ ਬੜਾ ਧੰਨਵਾਦ ਕਹਾਂ। ਮੈਂ ਇਹਨਾਂ ਨੂੰ ਸੰਗਤ ਕਹਿੰਦਾ, ਧਿਆਨ ਰੱਖਿਓ ਇਸ ਗੱਲ ਦਾ, ਕਿਉਂਕਿ ਅੱਜ ਮੈਂ ਜੋ ਵੀ ਕਾਰੋਬਾਰ, ਜੋ ਵੀ ਕੁਝ ਬਣਿਆ, ਅੱਜ ਮੇਰੇ ਕੋਲ ਇਹ ਜਿਹੜੇ ਮੇਰੇ ਵੀਰ ਭਰਾ, ਜਿਹੜੇ ਹਰ ਪ੍ਰਕਾਰ ਦੇ ਜਿਹੜੇ ਲੋਕ ਮੇਰੇ ਕੋਲ ਆ ਕੇ ਇੱਥੇ ਰਿਪੇਅਰ ਕਰਾਉਂਦੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਰਹੀ ਮੇਰੇ ਬੱਚਿਆਂ ਦੀ ਗੱਲ, ਬਈ ਇਹਨਾਂ ਨੇ ਇੱਜ਼ਤ ਦੇ ਕੇ ਅੱਜ ਮੈਂ ਜਿੰਨੀ ਪਿੱਛੇ ਤੋਂ ਸੋਚਦਾ ਆ ਰਿਹਾ ਸੀ ਕਿ ਮੈਂ ਯਾਰ ਮੈਂ ਕਦੀ ਇਹ ਕਰਾਂਗਾ, ਮੈਂ ਉਹ ਕਰਾਂਗਾ, ਅੱਜ ਮੈਨੂੰ ਉਸ ਚੀਜ਼ ਦਾ ਕ੍ਰੈਡਿਟ ਮਿਲਿਆ ਜੀ ਕਿ ਮੇਰੇ ਬੱਚਿਆਂ ਨੂੰ ਵਿਚਕਾਰ ਕਹਿੰਦੇ ਨਾ ਜਿਵੇਂ ਕਿ ਆਪਾਂ ਬੀਜ ਜਿਹੜਾ ਬੋਵਾਂਗੇ ਤਾਂ ਉਹੀ ਕੱਟਾਂਗੇ, ਤੇ ਮੈਂ ਚੰਗਾ ਹੀ ਬੋਇਆ ਜੀ। ਤੇ ਮੇਰੇ ਬੱਚਿਆਂ ਦਾ ਬੜਾ ਸਤਿਕਾਰਯੋਗ ਹੈ ਕਿ ਅੱਜ ਮੈਨੂੰ ਇੰਨਾ ਮਾਣ ਦੇ ਰਹੇ ਤੇ ਇੱਜ਼ਤ ਮਾਣ ਦੇ ਰਹੇ ਨੇ। ਤੇ ਮੇਰੀ ਪਤਨੀ ਦਾ ਅੱਜ ਲਾਈਫ ਪਾਰਟਨਰ ਦਾ ਯਾਰ ਵਾਕਈ ਸਹੀ ਗੱਲ ਹੈ, ਲਾਈਫ ਪਾਰਟਨਰ ਯਾਰ ਬੈਸਟ ਹੈ।
ਕਹਿੰਦੇ ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਹੋ ਜਾਂਦਾ ਹੈ। ਤਾਂ ਜੀਵਨ ਸਫਲ ਹੋ ਗਿਆ, ਅੱਜ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਹੀ ਕਿੱਤੇ ਦੇ ਵਿੱਚ ਹੱਥ ਵਟਾ ਰਹੇ ਨੇ।
ਹਾਂ, ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਹੋ। ਚਲੋ ਮੈਂ ਪਹਿਲਾਂ ਵੀ ਇਹਨੂੰ ਘੱਟ ਨਹੀਂ ਸਮਝਿਆ ਸੀ, ਨਾ ਮੈਂ ਅੱਜ ਵੀ ਸਮਝਦਾ, ਕਿਉਂਕਿ ਦੇਖੋ ਜੀ ਜ਼ਿੰਦਗੀ ਦਾ ਪਤਾ ਨਹੀਂ ਹੈਗਾ ਵਕਤ ਦਾ। ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਹੈ, ਮੇਰੇ 'ਤੇ ਵੀ ਹੈਗੀ। ਅਗਰ ਮੰਨ ਲਓ ਕਿ ਜੇ ਘਰ ਦੇ ਨੂੰ ਕਿਸੇ ਨੂੰ ਕੁਛ ਹੁੰਦਾ ਹੈ ਤੇ ਯਾਰ ਬੰਦਾ ਸੰਭਾਲ ਨਹੀਂ ਸਕਦਾ ਯਾਰ। ਜੇ ਅਗਰ ਕਹਿੰਦੇ ਨੇ ਜੇ ਬੰਦੇ ਨੂੰ ਕੁਛ ਹੁੰਦਾ ਤਾਂ ਘਰ ਦੇ ਨਹੀਂ ਸੰਭਾਲ ਸਕਦੀ। ਹਾਂ, ਇੱਕ ਗੱਲ ਹੈ, ਅਗਰ ਆਪਾਂ ਦੇ ਹੱਥ 'ਚ ਹੁਨਰ ਹੋਵੇ ਨਾ, ਉਹ ਸਭ ਕੁਝ ਚੱਲ ਜਾਏਗਾ, ਕਿਉਂਕਿ ਮਾਂ ਪਿਓ ਦੀ ਫਿਰ ਕਮੀ ਨਹੀਂ ਹੁੰਦੀ ਕਿਸੇ ਚੀਜ਼ ਦੀ। ਬਾਕੀ ਜੋ ਕਮੀ ਰਹਿਣੀ ਚਲੋ ਉਹ ਤਾਂ ਕਦੀ ਪੂਰੀ ਨਹੀਂ ਹੋ ਸਕਦੀ ਮਾਂ ਪਿਓ ਦੀ। ਬਾਕੀ ਇੱਕ ਗੱਲ ਹੈ ਜੀ, ਕਿਸੇ ਕੋਲੋਂ ਹੱਥ ਨਹੀਂ ਅੱਡਣਾ। ਅੱਜ ਮੈਂ ਆਪਣੀ ਪਤਨੀ ਨੂੰ ਕੰਮ ਸਿਖਾਇਆ, ਮੈਂ ਬੜਾ ਖੁਸ਼ ਹਾਂ ਕਿ ਮੈਂ ਆਪਣੀ ਪਤਨੀ ਨੂੰ ਆਪਣੇ ਬਰਾਬਰ ਚਲੋ ਬਿਠਾਇਆ ਜੀ। ਅੱਜ ਕਮੀ ਨਹੀਂ ਕਿਸੇ ਚੀਜ਼ ਦੀ ਛੱਡੀ ਹੈ। ਅੱਜ ਮੈਨੂੰ ਜਿਹੜੀ ਇੱਜ਼ਤ ਮਾਨ ਮਿਲ ਰਹੀ ਹੈ, ਅੱਜ ਮੇਰੀ ਵਾਈਫ ਕਰਕੇ ਮੈਨੂੰ ਮਿਲ ਰਹੀ ਹੈ।
ਭਾਈ ਸਾਹਿਬ, ਮੈਨੂੰ ਇਹ ਦੱਸਿਓ, ਉਹਨਾਂ ਦਾ ਮਨ ਦਾ ਵਿਚਾਰ ਸੀ ਤੁਹਾਡੇ ਨਾਲ ਮੋਬਾਈਲ ਰਿਪੇਅਰ ਕਰਨ ਦਾ ਜਾਂ ਤੁਸੀਂ ਉਹਨਾਂ ਨੂੰ ਇਸ ਲਾਈਨ ਦੇ ਵਿੱਚ?
ਨਹੀਂ, ਦੇਖੋ ਵਿਚਾਰ ਤੇ ਦੇਖੋ ਜੀ ਸਹੀ ਦੱਸੇ ਜੀ, ਆਪਾਂ ਇੱਕ ਦੂਜੇ ਦਾ ਦੋਨੋਂ ਦਾ ਨਾਲ ਇਕੱਠੇ ਸੀ ਜੀ। ਅਗਰ ਜੇ ਮੈਂ ਕਿਤੇ ਪਰੇਸ਼ਾਨ ਹੋਇਆ ਤੇ ਉਹਨੇ ਕਿਹਾ ਨਹੀਂ, ਅਗਰ ਮੈਂ ਤੇਰੇ ਨਾਲ, ਚਲੋ ਕੋਈ ਨਹੀਂ, ਦੁਕਾਨ 'ਤੇ ਬੈਠਣ ਵਾਸਤੇ ਇੱਕ ਵਾਰੀ ਮੇਰੇ ਕੋਲ ਆਏ ਨੇ ਕਿ ਬਈ ਦੁਕਾਨ ਦਾ ਚਲੋ ਬਈ ਨਹੀਂ ਤੈਨੂੰ ਸਮਝ ਆਉਂਦੀ ਹਿਸਾਬ ਕਿਤਾਬ, ਤਾਂ ਚਲੋ ਮੈਂ ਸਮਝਾ ਦੇਣਾ। ਕਿਉਂਕਿ ਮੇਰੇ ਕੋਲ ਗੱਲ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਕਿ ਮੇਰੇ ਕੋਲ ਕਿਸੇ ਨੇ ਲੈਣਾ ਦੇਣਾ ਜਾਂ ਪੈਸੇ ਲੈਣੇ ਦੇਣੇ, ਮੈਂ ਹਿਸਾਬ ਕਿਤਾਬ ਨਹੀਂ ਰੱਖ ਪਾਉਂਦਾ। ਇਹ ਪੜ੍ਹੇ ਲਿਖੇ ਸੀ, ਦੁਕਾਨ 'ਤੇ ਜਦੋਂ ਬੈਠਣਾ ਸਟਾਰਟ ਕੀਤਾ ਜੀ ਇਹਨਾਂ ਨੇ, ਨਾਲੇ ਮੇਰੀ ਹੈਲਪ ਵੀ ਬੜੀ ਕੀਤੀ ਹੈ ਨਾ। ਜਿੱਦਾਂ ਦੁਕਾਨ 'ਤੇ ਬੈਠੇ ਨੇ, ਇਹਨਾਂ ਨੇ ਪੈਸੇ ਗਿਣਨੇ ਆ, ਮੋਬਾਈਲ ਰਿਪੇਅਰ ਦਾ ਕੰਮ ਵੀ ਸਿੱਖਣਾ ਮੇਰੇ ਨਾਲ, ਮੂਹਰਾ ਹੱਥ ਦੇਣਾ, ਹੱਥ ਵਟਾਉਣਾ ਸਟਾਰਟ ਕੀਤਾ। ਤੇ ਮੈਨੂੰ ਖੁਦ ਨੂੰ ਨਹੀਂ ਪਤਾ ਸੀ ਕਿ ਮੇਰੇ ਘਰੇ ਇੱਕ ਇਹੋ ਜਿਹਾ ਜੀਨੀਅਸ ਰਹਿੰਦਾ ਹੈ ਕਿ ਅੱਜ ਵਾਕਈ ਯਾਰ ਜਿੰਨੇ ਲਫ਼ਜ਼ ਕਹਾਂ ਓਨੇ ਘੱਟ ਨੇ।
ਤਾਂ ਉਸਤਾਦ ਵੀ ਹੋ ਤੁਸੀਂ, ਤਾਂ ਕਿਵੇਂ ਉਸਤਾਦ ਨੇ ਢਾਲਿਆ? ਕਿਉਂਕਿ ਆਂਦੇ ਜੀ ਉਸਤਾਦ ਦਾ ਚੰਡਿਆ ਹੋਇਆ ਜਿਹੜਾ ਵਧੀਆ ਚੇਲਾ ਨਾ, ਉਹ ਵਧੀਆ ਵਿੱਚ ਮਕੈਨਿਕ ਬਣ ਜਾਂਦਾ ਹੈ। ਕਿਵੇਂ ਇਸ ਚੇਲੇ ਨੂੰ ਤੁਸੀਂ ਚੰਡਿਆ?
ਦੇਖੋ, ਅਗਰ ਜੇ ਉਸਤਾਦੀ ਦੀ ਗੱਲ ਕਰੀਏ ਤੇ ਚਲੋ ਮੈਂ ਇਹ ਵੀ ਤੁਹਾਨੂੰ ਜ਼ਰੂਰ ਸਾਂਝਾ ਕਵਾਂਗਾ ਕਿ ਦੇਖੋ ਜੀ, ਹਰ ਉਸਤਾਦ ਆਪਣੇ ਚੇਲੇ ਨੂੰ ਗੁਣ ਚਲੋ ਦਿੰਦਾ ਹੈ ਜੀ, ਪਰ ਇਹਨਾਂ ਨੇ ਵੀ ਯਾਰ ਬੜਾ ਮਾਣ ਦਿੱਤਾ, ਸਹਿਯੋਗ ਦਿੱਤਾ ਜੀ ਸਿੱਖਣ ਦਾ। ਜੇ ਅਗਰ ਚੇਲੇ 'ਚ ਚਾਹਤ ਹੋਵੇ ਨਾ ਸਿੱਖਣ ਦੀ, ਤਾਂ ਕੋਈ ਗੁਰੂ ਪਿੱਛੇ ਨਹੀਂ ਹਟ ਸਕਦਾ। ਤੇ ਚੇਲੇ ਮੇਰੇ 'ਚ ਚਾਹਤ ਬੜੀ ਸੀ। ਚੇਲਾ ਕਿਹੜਾ ਸੀ ਜੀ, ਕਹਿੰਦੇ ਨੇ ਇਹਨੂੰ ਸਟੂਡੈਂਟ ਹੀ ਕਹਿ ਲਓ, ਮੇਰੇ ਬੱਚਿਆਂ ਦੇ ਵਰਗਾ। ਤੇ ਮੇਰੀ ਘਰ ਦੀ ਨੇ ਅੱਜ ਜਿੱਦਾਂ ਹੱਥ ਵਟਾਇਆ ਜੀ ਸਿੱਖਣ ਨੂੰ ਕਿ ਲਿਆਓ ਮੈਂ ਕਰਾਂ, ਲਿਆਓ ਮੈਂ ਕਰਾਂ। ਉਹ ਕਰਦੇ ਕਰਦੇ ਇਹਨਾਂ ਦਾ ਹੱਥ ਇੰਨਾ ਕੁ ਬਹਿ ਗਿਆ ਕਿ ਮੈਨੂੰ ਵੀ ਮਜ਼ਾ ਆਉਣ ਲੱਗਿਆ ਵੀ ਹਾਂ ਵੀ ਵਾਕਈ ਸਹੀ ਗੱਲ ਹੈ, ਮੇਰਾ ਸਟੂਡੈਂਟ ਹੈਗਾ ਯਾਰ, ਕੰਮ ਕਰਨ 'ਚ ਬੜੀ ਐਕਸਪੀਰੀਅੰਸ ਦਿਖਾ ਰਿਹਾ ਵੀ ਬਹੁਤ ਅੱਛਾ ਇੰਟੈਲੀਜੈਂਟ ਵੀ ਹੈਗੇ, ਇਹਨਾਂ ਨੂੰ ਮੈਂ ਵਧਾਉਣ ਦੀ ਹੋਰ ਸੋਚਾਂ।
ਉਹ ਕਿਤੇ ਇੱਕ ਵਾਰੀ ਇਹਨਾਂ ਨੇ ਛੋਟਾ ਜਿਹਾ ਕੰਮ ਫੜਿਆ ਤੇ ਉਹ ਅੱਜ ਫੜਦੇ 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 ਅੱਜ IC level ਤੱਕ ਕੰਮ ਹੋ ਗਿਆ ਇਹਨਾਂ ਦਾ।
ਤੇ ਅੱਜ ਹਰ ਤਰ੍ਹਾਂ ਦੇ ਮੋਬਾਈਲ ਰਿਪੇਅਰ ਕਰ ਲੈਂਦੇ ਨੇ, ਚਾਹੇ ਆਈਫੋਨ ਹੋਣ, ਚਾਹੇ ਦੂਜੇ ਐਂਡਰੋਇਡ ਫੋਨ ਹੋਣ, ਤਰ੍ਹਾਂ ਤਰ੍ਹਾਂ।
ਮੈਂ ਇੱਕ ਗੱਲ ਜ਼ਰੂਰ ਕਵਾਂਗਾ ਕਿ ਚਲੋ ਹਰ ਤਰ੍ਹਾਂ ਦੇ ਤੇ ਹਾਂ ਜਿਹੜਾ ਮਰਜ਼ੀ ਆਵੇ, ਐਸੀ ਕੋਈ ਗੱਲ ਨਹੀਂ ਕਿ ਅਸੀਂ ਹਰ ਤਰ੍ਹਾਂ ਦੇ ਰਿਪੇਅਰ ਕਰਦੇ ਨਹੀਂ। ਮੈਂ ਇਹ ਗੱਲ ਕਵਾਂਗਾ ਮੈਂ ਬਹੁਤ ਕੁਝ ਸਿੱਖਿਆ ਹੋਇਆ, ਨਹੀਂ ਜਿੰਨਾ ਕੁ ਆਉਂਦਾ ਜੀ ਮੈਂ ਕੋਸ਼ਿਸ਼ ਕਰਦਾ।
ਤਾਂ ਮੈਨੂੰ ਇਹ ਦੱਸੋ ਜੀ, ਤੁਹਾਡਾ ਬੱਚਾ ਹੈ ਜਿਹੜਾ ਉਹ ਵੀ 7 ਸਾਲ ਦੀ ਉਮਰ ਦੇ ਵਿੱਚ ਮੋਬਾਈਲ ਰਿਪੇਅਰ ਕਰ ਰਿਹਾ, ਤੁਸੀਂ ਪਤੀ ਪਤਨੀ ਅਤੇ ਬੱਚਾ ਤਿੰਨੋਂ ਹੀ ਮੋਬਾਈਲ ਰਿਪੇਅਰ ਕਰ ਰਹੇ ਹੋ। ਜ਼ਿਆਦਾਤਰ ਅੱਜ ਬੱਚੇ ਜਿਹੜੇ ਮੋਬਾਈਲ ਤੇ ਵੈਸੇ ਬਿਜੀ ਰਹਿੰਦੇ ਨੇ ਜਾਂ ਟੀਵੀਆਂ ਤੇ ਬਿਜੀ ਰਹਿੰਦੇ ਨੇ, ਪੂਰੇ ਪਰਿਵਾਰ ਨੂੰ ਇਸੇ ਲਾਈਨ ਨਾਲ ਜੋੜ ਲਿਆ।
ਹਾਂਜੀ ਹਾਂਜੀ, ਮੈਂ ਤਾਂ ਅੱਗੇ ਸੋਚ ਰਿਹਾ ਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਕਰਨ ਤੋਂ ਪਹਿਲਾਂ ਮੈਂ ਉਹਨੂੰ ਇਸੇ ਚੀਜ਼ 'ਚ ਪਾਵਾਂਗਾ। ਮੈਂ ਡਾਕਟਰੀ ਲਾਈਨ ਦੇ ਵਿਚਕਾਰ ਉਹਨੂੰ ਸੋਚਿਆ ਜੇ ਤੇ ਮੇਰੀ ਖੁਆਇਸ਼ ਬੜੀਆਂ ਸੀ, ਚਲੋ ਜਿਹੜੀ ਮੇਰੀ ਨਹੀਂ ਪੂਰੀ ਹੋ ਪਈਆਂ ਨੇ। ਮੇਰੀ ਖੁਆਇਸ਼ ਬੜੀ ਸੀ, ਮੈਂ ਇੱਕ ਡਾਕਟਰ ਬਣਨਾ ਚਾਹੁੰਦਾ ਸੀ ਲੇਕਿਨ ਨਹੀਂ ਬਣ ਪਾਇਆ। ਹਾਂ, ਜਿਹੜੀ ਜਿਹੜੀ ਮੇਰੀ ਸੋਚ ਸੀ ਤੇ ਚਲੋ ਮੈਂ ਹੁਣ ਕਿਸੇ ਦੇ ਬਾਰੇ 'ਚ ਕਵਾਂਗਾ, ਉਹ ਕਹਿਣਗੇ ਆ ਜਿਹੜੀ ਸੋਚੀ ਹੋਈ ਹੈ ਤੁਹਾਡੀ ਤੇ ਦੁਨੀਆ 'ਚ ਦੇਖ ਲਿਆ। ਨਹੀਂ, ਹੁਣ ਵੀ ਮੈਂ ਉਹੀ ਗੱਲ ਕਵਾਂਗਾ, ਜੋ ਕੁਛ ਅੱਗੇ ਆ ਰਿਹਾ ਨਾ ਆਉਣ ਵਾਲੇ ਟਾਈਮ 'ਚ, ਮੈਂ ਆਪਣੇ ਬੱਚਿਆਂ ਨੂੰ ਸਿਖਾ ਰਿਹਾ। ਉਹਨਾਂ ਨੂੰ ਮੈਂ ਸਿਖਾ ਰਿਹਾ ਹਾਰਡਵੇਅਰ 'ਚ ਕਿਵੇਂ, ਅੱਗੇ ਬੇਟੀਆਂ ਨੂੰ ਵੀ ਸਿਖਾਉਣਾ ਮੈਂ ਇਹੀ ਚੀਜ਼। ਦੇਖੋ ਯਾਰ, ਦਹੇਜ ਦੇ ਕੇ ਨਾ ਇਹ ਨਹੀਂ ਕਿ ਬੇਟੀਆਂ ਦਾ ਹੱਥ ਕੱਟ ਦੇਣਾ ਯਾਰ, ਨਹੀਂ ਦੇ ਤਾ ਪੈਸੇ ਵੀ ਦਿਓ ਯਾਰ, ਉਸ ਤੋਂ ਬਾਅਦ ਸਮਾਨ ਵੀ ਦਿਓ ਯਾਰ, ਇੱਕ ਨਹੀਂ, ਐਸਾ ਕੁਛ ਨਹੀਂ। ਬੱਚਿਆਂ ਨੂੰ ਕੰਮ ਸਿਖਾਓ। ਚਲੋ ਜੋ ਰੀਤ ਬਣੀ ਹੈ ਬੜੇ ਬਜ਼ੁਰਗਾਂ ਦੇ ਨਾਲ, ਅਸੀਂ ਉਹ ਤਾਂ ਹਮੇਸ਼ਾ ਪੂਰੀ ਕਰਨੀ ਹੈ, ਉਹਨੂੰ ਨਹੀਂ ਕਰ ਸਕਦੇ ਨਾ ਪਿੱਛੇ। ਹਾਂ, ਇੱਕ ਗੱਲ, ਆਪਣੇ ਬੱਚਿਆਂ ਨੂੰ ਕੰਮ ਸਿਖਾ ਕੇ ਉਹਨਾਂ ਨੂੰ ਖੁਦ ਦੇ ਪੈਰਾਂ 'ਤੇ ਖੜੋ ਇਹ ਤਾਂ ਕਿ ਉਹ ਕਿਸੇ ਦੇ ਅੱਗੇ ਯਾਰ ਹੱਥ ਨਾ ਅੱਡੇ ਕਿ ਨਹੀਂ ਯਾਰ ਮੈਂ ਕੁਛ ਕਰ ਨਹੀਂ ਸਕਦਾ, ਕਿ ਮੈਂ ਰੋਟੀ ਨਹੀਂ ਖਾ ਸਕਦਾ ਯਾਰ, ਮੈਂ ਯਾਰ ਪਕਾਉਣੀ ਪੈਂਦੀ ਹੈ, ਪਕਾਵਾਂਗੇ ਤਾਂ ਖਾਵਾਂਗੇ। ਜਿਵੇਂ ਇੱਕ ਸੋਨਾ ਕਹਿ ਲਓ ਤੇ ਚੰਗੀ ਤਰੀਕੇ ਜਦੋਂ ਉਹਨੂੰ ਪਿਘਲਾ ਲੈਂਦੇ ਫਿਰ ਜਾ ਕੇ ਕਿਤੇ ਬਣਦਾ ਜੀ, ਠੀਕ ਹੈ ਨਾ। ਬਾਜ਼ਾਰ 'ਚ ਤਾਂ ਹੀ ਆਉਂਦਾ। ਤੇ ਅੱਜ ਬਾਜ਼ਾਰ 'ਚ ਜੇ ਮੈਂ ਆਇਆ ਤੇ ਮੇਰੇ ਇਹ ਸੋਨੇ ਹੀ ਹੈਗੇ ਜਿਨ੍ਹਾਂ ਨੂੰ ਮੈਂ ਪਿਘਲਾ ਕੇ ਅੱਜ ਇੱਥੇ ਤੱਕ ਬਣਾਇਆ ਜੀ।
ਭਾਈ ਸਾਹਿਬ, ਭੈਣ ਜੀ ਦੱਸ ਰਹੇ ਸੀਗੇ ਹਰ ਤਰ੍ਹਾਂ ਦੇ ਉਸਤਾਦ ਹੋ ਤੁਸੀਂ, ਚਾਹੇ ਉਹਨਾਂ ਨੂੰ ਰੋਟੀ ਨਹੀਂ ਸੀ ਬਣਾਉਣੀ ਆਉਂਦੀ, ਦਾਲ ਨਹੀਂ ਸੀ ਬਣਾਉਣੀ ਆਉਂਦੀ, ਤਾਂ ਵੀ ਤੁਸੀਂ ਇਜਾਜ਼ਤ ਦੱਸੀ ਉਹਨਾਂ ਨੂੰ, ਤੇ ਅੱਜ ਮੋਬਾਈਲ ਰਿਪੇਅਰ ਦੇ ਉਹ ਚਾਹੇ ਵਧੀਆ ਮਕੈਨਿਕ ਨੇ, ਤੁਸੀਂ ਉਸਤਾਦ ਹੋ ਇਸ ਵਿੱਚ, ਕੀ ਸੱਚਾਈ ਹੈ?
ਚਲੋ ਕੋਈ ਗੱਲ ਨਹੀਂ ਜੀ, ਇਹਨਾਂ ਦਾ ਬੜਪਨ ਹੈ ਜਿਹੜਾ ਇੰਨਾ ਇੱਜ਼ਤ ਮਾਨ ਦੇ ਰਹੇ, ਬਹੁਤ ਹੈਗਾ ਜੀ। ਚਲੋ ਬਾਕੀ ਇਹ ਗੱਲ ਕਹੀਏ ਜੀ, ਕੋਈ ਐਸੀ ਗੱਲ ਨਹੀਂ ਹੈ ਜੀ, ਸਿਖਾਣੇ ਦੀ ਕੋਈ ਗੱਲ ਨਹੀਂ। ਲੇਡੀਜ਼ ਤੁਹਾਨੂੰ ਪਤਾ ਹਰ ਕੰਮ ਕਰ ਲੈਂਦੀਆਂ ਨੇ, ਬਹੁਤ ਕੰਮ ਐਸਾ ਸ਼ਾਇਦ ਮੈਂ ਨਹੀਂ ਕਰ ਸਕਦਾ ਜੋ ਇਹਨਾਂ ਨੇ ਕੀਤਾ ਹੈ। ਇਹਨਾਂ ਦੀ ਡਿਊਟੀ ਸਵੇਰੇ 5 ਵਜੇ ਤੋਂ ਸਟਾਰਟ ਹੁੰਦੀ ਹੈ, ਇਹ ਮੇਰੇ ਨਾਲ ਹੱਥ 'ਤੇ ਹੱਥ ਵਟਾਉਣਾ ਜੇ। ਫਿਰ ਉਸ ਤੋਂ ਬਾਅਦ 7 ਵਜੇ ਅਸੀਂ ਜਦੋਂ ਗੁਰਦੁਆਰੇ ਮੱਥਾ ਟੇਕ ਕੇ ਤੇ ਦੁਕਾਨ 'ਤੇ 9, 9:30 ਵਜੇ ਇੱਥੇ ਹੁੰਦੇ ਹਾਂ। ਫਿਰ ਇਹਨਾਂ ਨੇ ਕੀ ਕਰਨਾ ਜੀ, ਬੱਚਿਆਂ ਨੂੰ ਸਕੂਲੇ ਛੱਡਣ ਦੇ ਬਾਅਦ ਜਦੋਂ ਉਹਨਾਂ ਦਾ ਕਹਿੰਦੇ ਨੇ ਹਾਫ ਡੇ ਹੁੰਦਾ ਹੈ, ਜਿੱਦਾਂ ਕਿ ਲੈ ਕੇ ਆਉਣਾ ਬੱਚਿਆਂ ਨੂੰ ਸਕੂਲੋਂ, ਫਿਰ ਇੱਥੋਂ ਜਾਣਗੇ ਜੀ ਪੁਤਲੀ ਘਰੋਂ ਜੀ ਇਸਲਾਮਾਬਾਦ ਤੋਂ ਲੈ ਕੇ, ਫਿਰ ਬੱਚੇ ਆਪਣੇ ਘਰੇ ਛੱਡ ਕੇ, ਫਿਰ ਬੇਟੇ ਨੂੰ ਲੈ ਕੇ ਫਿਰ ਉੱਪਰ ਦੁਕਾਨ 'ਤੇ ਆਉਣਾ 5 ਵਜੇ, ਫਿਰ ਸਾਰੀ ਰਾਤ ਰਹਿਣਾ। ਤੇ ਇਹਨਾਂ ਦੀ ਅਗਰ ਗੱਲ ਕਵਾਂ ਤੇ ਬਹੁਤ ਦੂਰ ਦੀ ਗੱਲ ਹੈ ਜੀ, ਮੈਂ ਨਹੀਂ ਸਮਝ ਸਕਦਾ ਲੇਡੀਜ਼ ਨੂੰ, ਮੈਂ ਨਹੀਂ ਸਮਝ ਸਕਦਾ ਜੀ। ਮੈਂ ਇੰਨੀ ਜ਼ਰੂਰ ਗੱਲ ਕਵਾਂਗਾ, ਆਪਣੀ ਪਤਨੀ ਦੇ ਨਾਲ ਜਿੰਨਾ ਮੈਂ ਰਿਹਾ ਨਾ ਜੀ, ਬੜੀ ਹਿੰਮਤ ਹੈ ਜੀ।
ਕਹਿੰਦੇ ਮਾੜਾ ਸਮਾਂ ਆਉਂਦਾ ਤੇ ਆਪਣੇ ਹੀ ਸਾਥ ਦਿੰਦੇ ਨੇ, ਇਹਦਾ ਜੀਵਨ ਸਾਥੀ ਵਧੀਆ ਹੋਵੇ ਤਾਂ ਮਾੜਾ ਸਮਾਂ ਵੀ ਬੀਤ ਜਾਂਦਾ ਹੈ। ਬੜੇ ਮਾੜੇ ਸਮੇਂ ਹੰਢਾਏ ਨੇ ਦੋਨਾਂ ਨੇ, ਤਾਂ ਅੱਜ ਰੱਬ ਨੇ ਵਧੀਆ ਸਮਾਂ ਵੀ ਲਿਆਂਦਾ। ਤਾਂ ਕਿਵੇਂ ਦੇਖਦੇ ਹੋ, ਬੜੇ ਮਾੜੇ ਸਮਿਆਂ 'ਚ ਵੀ ਸਾਥ ਦਿੱਤਾ ਤੁਹਾਡਾ, ਤੇ ਨਹੀਂ ਤਾਂ ਬਹੁਤ ਸਾਰੇ ਨੇ ਜਿਹੜੇ ਹਾਲਾਤ ਦੇਖ ਕੇ ਛੱਡ ਜਾਂਦੇ ਨੇ, ਆਪਣਿਆਂ ਤਾਂ ਹੀ ਜਿਹੜੇ ਮਾਂ-ਬਾਪ ਨੇ, ਭੈਣ ਭਰਾ ਨੇ, ਉਹ ਵੀ ਦੂਰ ਹੋ ਜਾਂਦੇ ਨੇ।
ਦੇਖੋ ਜੀ, ਦੋ ਰੋਟੀ ਘੱਟ ਖਾ ਲਓ, ਪਰ ਇੱਜ਼ਤ ਦੀ ਖਾ ਲਓ ਯਾਰ, ਠੀਕ ਹੈ ਨਾ? ਅੱਜ ਤੁਸੀਂ ਗਲੀ ਮੁਹੱਲੇ 'ਚ ਵੀ ਰਹਿੰਦੇ ਹੋ ਨਾ, ਦੁਨੀਆ ਯਾਰ ਫਲਾਣੀ ਥਾਂ ਤੇ ਸਾਨੂੰ ਵੇਖ ਕੇ ਵੀ ਅਗਰ ਜੇ ਚੱਜ ਦਾ ਨਾ ਕਹੇ, ਸਾਡਾ ਗੁਆਂਢੀ ਨਾ ਚੱਜ ਦਾ ਕਹੇ, ਤੇ ਫਿਰ ਕੋਈ ਫਾਇਦਾ ਨਹੀਂ, ਠੀਕ ਹੈ ਨਾ? ਮੰਨ ਲਓ ਪੈਸੇ ਹੀ ਨਹੀਂ ਹੈ ਨਾ, ਰੋਟੀ ਖਾਣੀ ਹੈ ਨਾ, ਕੋਈ ਨਹੀਂ, ਮਿਹਨਤ ਕਰ ਰਹੇ ਹੋ, ਰੋਟੀ ਖਾ ਲੋਗੇ, ਢਿੱਡ ਭਰ ਜਾਏਗਾ, ਐਸੀ ਕੋਈ ਗੱਲ ਨਹੀਂ, ਭੀਖ ਨਹੀਂ ਮੰਗ ਰਹੇ ਹੋ। ਇੱਜ਼ਤ ਦੀ ਕਮਾਈ ਨਾ ਬੜੀ ਦੂਰ ਤੱਕ ਦੀ ਗੱਲ ਹੈ। ਔਰ ਇੱਜ਼ਤ ਦੀ ਕਮਾਈ ਦਾ ਅੱਜ ਮੈਂ ਇੱਜ਼ਤ ਖਾ ਰਿਹਾ, ਦੇਖ ਲਓ ਯਾਰ, ਮੈਨੂੰ ਇੱਜ਼ਤ ਮਿਲ ਰਹੀ ਹੈ ਨਾ। ਤੇ ਅਗਰ ਜੇ ਤੁਸੀਂ ਸਮਝਦੇ ਹੋ ਕਿ ਨਾ ਭਾਜੀ, ਅਗਰ ਜੇ ਕਹਿੰਦੇ ਹੋ ਕਿ ਨਹੀਂ ਯਾਰ, ਅਸੀਂ ਆਹ ਵੀ ਕਰ ਲਈਏ, ਆਹ ਵੀ ਕਰ ਲਈਏ ਯਾਰ, ਬੇਈਮਾਨੀ ਕਰ ਲਈਏ, ਚੋਰੀਆਂ ਕਰ ਲਈਏ, ਠੱਗੀਆਂ ਕਰ ਲਈਏ, ਯਾਰ ਨਹੀਂ ਯਾਰ, ਮੰਨ ਲਓ ਕਿ ਤੁਸੀਂ ਨਾ ਇੱਕ ਰਸਤਾ ਹੁੰਦਾ ਜਿਹੜਾ ਸਪੀਡ ਨਾਲ ਜਾਂਦਾ ਹੈ, ਪਰ ਸਪੀਡ ਨਾਲ ਤੁਸੀਂ ਉੱਥੇ ਤੱਕ ਤੇ ਪਹੁੰਚ ਜਾਓਗੇ, ਜ਼ਰੂਰ ਪਹੁੰਚ ਜਾਓਗੇ, ਪਰ ਜੋ ਮਜ਼ਾ ਹੈਗਾ ਨਾ ਜੀ ਹਿਸਾਬ ਦੇ ਨਾਲ ਚੱਲਣਾ, ਤੇ ਉਹ ਕਹਿੰਦੇ ਨੇ ਸ੍ਰਿਸ਼ਟੀ ਦੇ ਇਸ ਤਰੀਕੇ ਨਾਲ, ਜਿੱਦਾਂ ਕਹਿੰਦੇ ਨਾ ਆਪਾਂ ਜ਼ਿੰਦਗੀ ਹੰਢਾਣੀ ਹੈ, ਬੜੇ ਤਰੀਕੇ ਨਾਲ ਹੰਢਾਣੀ ਹੈ, ਤੇ ਕੋਈ ਕਹਿੰਦਾ 1 ਸੈਕਿੰਡ ਲੱਗਦੀ ਜ਼ਿੰਦਗੀ ਖਤਮ ਕਰ ਦੇਵੇ। ਇਸੇ ਤਰੀਕੇ ਮੇਰੀ ਲਾਈਫ ਹੈਗੀ ਹੈ, ਜਿਹਨੂੰ ਮੈਂ ਬੜੇ ਸਮਝ ਲਓ ਮਜ਼ੇ ਦੇ ਨਾਲ ਇੰਜੋਏ ਕਰ ਰਿਹਾ ਹੁਣ। ਜਿਹੜਾ ਬੁਰਾ ਵਕਤ ਸੀ ਮੇਰਾ ਬੀਤ ਗਿਆ ਹੁਣ। ਹੁਣ ਮੈਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ। ਮੇਰੇ ਬੱਚੇ ਅੱਛੇ ਨੇ, ਮੇਰੀ ਵਾਈਫ ਅੱਛੀ ਹੈ, ਮੇਰਾ ਘਰ ਪਰਿਵਾਰ ਹੈ, ਅੱਜ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਭਾਈ ਸਾਹਿਬ, ਅਜੇ ਵੀ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਧਾਰਨਾ ਬਣੀ ਹੈ ਕਿ ਔਰਤਾਂ ਨੂੰ ਸਿਰਫ ਚੁੱਲ੍ਹੇ ਤਾਈਂ ਸੀਮਿਤ ਰਹਿਣ ਦਿਓ, ਰੋਟੀ ਬਣਾਉਣ ਤਾਈਂ ਸੀਮਿਤ ਰਹਿਣ ਦਿਓ। ਤਾਂ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਤਾਅਨੇ ਮਿਹਣੇ ਵੱਜੇ ਹੋਣ ਜਿਹੜੇ ਅੱਜ ਔਰਤ ਨੂੰ ਆਪਣੇ ਨਾਲ ਮੋਬਾਈਲ ਦੀ ਸ਼ਾਪ ਤੇ ਬਿਠਾ ਲਿਆ ਰਿਪੇਅਰ ਕਰਨ ਵਾਸਤੇ?
ਹਾਂ ਹਾਂ, ਬਿਲਕੁਲ, ਕਿਉਂ ਨਹੀਂ। ਦੇਖੋ ਜੀ, ਇਹ ਤਾਂ ਸਾਰਿਆਂ ਨੇ ਬਹੁਤ, ਕਹਿਣ ਵਾਲੇ ਕੌਣ ਹੈ? ਤੁਹਾਨੂੰ ਪਤਾ, ਕਹਿਣ ਵਾਲੇ ਦਾ ਮੂੰਹ ਨਹੀਂ ਰੋਕ ਸਕਦੇ। ਮੂੰਹ ਔਰ ਤੀਰ ਨਿਕਲ ਗਿਆ ਤਾਂ ਵਾਪਸ ਨਹੀਂ ਆਉਂਦਾ। ਚਲੋ, ਜਿਨ੍ਹਾਂ ਨੇ ਵੀ ਕਿਹਾ, ਅਸੀਂ ਇਸ ਗੱਲ ਦੇ ਕੋਈ ਨਹੀਂ, ਮੇਰੇ ਦੋ ਕੰਨ ਹੁੰਦੇ ਨੇ, ਮੈਂ ਇੱਕ ਸੁਣਦਾ ਤੇ ਨਿਕਾਲ ਦਿੰਦਾ। ਮੈਂ ਨਾਲੇ ਗੁਰਸਿੱਖ ਬੰਦਾ, ਮੈਨੂੰ ਗੁਰੂ ਸਾਹਿਬ ਨੇ ਇੱਕੋ ਹੁਕਮ ਦਿੱਤਾ ਜੀ, ਗੁਰੂ ਮਾਨਿਓ ਗ੍ਰੰਥ। ਤੇ ਜੀ ਮੈਂ ਸਿਰਫ ਗੁਰੂ ਆਗਿਆ ਸਮਝਦਾ ਹੁੰਦਾ। ਤੇ ਦੇਖੋ, ਮੇਰੀ ਵਾਈਫ ਦੇ ਵਿਚਕਾਰ ਵੀ ਕੋਈ ਕਮੀ ਨਹੀਂ। ਮੈਂ ਇਹ ਸੋਚਦਾ ਕਿ ਜਿਹੜੇ ਅੱਜ ਕੱਲ੍ਹ ਸਮਾਜ ਹੈਗਾ, ਆਪਣੀ ਵਾਈਫ ਨੂੰ ਇੱਕ ਮੌਕਾ ਮਿਲਣਾ ਚਾਹੀਦਾ ਯਾਰ। ਉਹਨੂੰ ਜੇ ਤੁਸੀਂ ਅੱਗੇ ਵਧਣ ਦਾ ਮੌਕਾ ਦੋਗੇ, ਉਹ ਤੁਹਾਡੇ ਨਾਲ ਖੜੋਤੀ ਹੈ। ਹਾਂ, ਅਗਰ ਜੇ ਤੁਸੀਂ ਨਹੀਂ ਮੌਕਾ ਦਿੰਦੇ ਹੋ, ਫਿਰ ਉਹ ਨਾਲ ਥੋੜ੍ਹਾ ਨਾ ਖਲੋਤੀ ਹੈ। ਘਰ ਕੀ ਕਰੇ ਯਾਰ, ਤੁਸੀਂ ਰੱਖੋਗੇ, ਬੋਰ ਹੋਏਗੀ ਯਾਰ, ਕੰਮ ਕਰਨਾ, ਟੀਵੀ ਦੇਖਣਾ, ਤੇ ਫਿਰ ਉਹਨੇ ਉੱਦਾਂ ਹੀ ਤੇ ਬਣਨਾ। ਠੀਕ ਹੈ ਨਾ? ਸਾਡੇ ਮਾਂ ਪਿਓ ਕੀ ਕਰਦੇ ਨੇ? ਅੱਜ ਮੈਂ ਆਪਣੇ ਬੇਟੇ ਨੂੰ ਸਕੂਲੋਂ ਜਿੱਦਾਂ ਛੁੱਟੀ ਹੁੰਦੀ ਤੇ ਨਾਲ ਲੈ ਆਉਣਾ, ਤੇ ਦੇਖੋ ਅੱਜ ਮੇਰੇ ਨਾਲ ਉਹ ਕੰਮ ਕਰ ਰਿਹਾ। ਠੀਕ ਹੈ ਕਿ ਨਹੀਂ? ਜਿਸ ਤਰ੍ਹਾਂ ਤੁਸੀਂ ਬੱਚੇ ਨੂੰ ਹੰਢਾ ਰਹੇ ਹੋ, ਉਸੇ ਤਰੀਕੇ ਆਪਣੀ ਪਤਨੀ ਨੂੰ ਹੰਢਾ ਰਹੇ ਹੋ। ਪਤਨੀ ਨੂੰ ਮੈਂ ਕੰਮ ਸਿਖਾਇਆ, ਉਹ ਪਤਨੀ ਮੇਰੇ ਵਾਂਗੂ ਖੜੀ ਹੋਊਗੀ। ਅਸੀਂ ਦੇਖੋ ਜੀ, ਮੇਰੇ ਕਹਿਣ ਦਾ ਮਤਲਬ ਇੱਕੋ ਹੈ ਜੀ, ਤੁਸੀਂ ਸੁਨਿਆਰ ਹੋ, ਠੀਕ ਹੈ ਨਾ? ਇੱਕ ਲੋਹੇ ਵਾਲੇ ਤੁਸੀਂ ਕਹਿੰਦੇ ਨੇ, ਇੱਕ ਜਿੱਦਾਂ ਕਹਿੰਦੇ ਨੇ ਲੋਹਾ ਕੁੱਟਣ ਵਾਲਾ, ਜਿਹਨੂੰ ਤੁਸੀਂ ਕਹਿ ਲਓ ਜੋ ਮਰਜ਼ੀ, ਤੇ ਅਗਰ ਜੇ ਲੋਹਾ ਕੁੱਟਦੇ ਹੋ ਨਾ ਤੁਸੀਂ, ਤੇ ਕੁੱਟਣ ਵੇਲੇ ਜੋ ਆਕਾਰ ਲੈ ਕੇ ਆਂਦਾ ਨਾ, ਤੇ ਤੁਸੀਂ ਮਿਹਨਤੀ ਬੰਦੇ ਹੋ। ਤੇ ਅੱਜ ਮੈਂ ਆਪਣੀ ਪਤਨੀ ਦੇ ਵਿਚਕਾਰ ਉਹੀ ਮੈਂ ਸੁਨਿਆਰਾ ਹਾਂ, ਜਿਹਨੂੰ ਮੈਂ ਪਿਘਲਾ ਕੇ ਅੱਜ ਮੈਂ ਸੋਨਾ ਬਣਾ ਦਿੱਤਾ ਜੀ। ਔਰ ਮਾਰਕੀਟ 'ਚ ਉਤਰਿਆ ਤੇ ਖਰਾ ਉਤਰਿਆ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਇਹ ਤਸਵੀਰਾਂ Amritsar ਦੀਆਂ ਨੇ। ਜੀਵਨ ਸਾਥੀ ਜਿਹੜਾ ਹੈ ਵਧੀਆ ਹੋਵੇ ਤਾਂ ਜੀਵਨ ਸਫਲ ਹੋ ਜਾਂਦਾ ਹੈ। ਪਤੀ ਤੇ ਮਾੜਾ ਸਮਾਂ ਸੀ ਤਾਂ ਇਸ ਪਤਨੀ ਨੇ ਵੀ ਆਪਣੇ ਜੀਵਨ ਸਾਥੀ ਦਾ ਸਾਥ ਦਿੱਤਾ ਅਤੇ Amritsar ਦੀ ਪਹਿਲੀ ਮਹਿਲਾ ਮੋਬਾਈਲ ਰਿਪੇਅਰ ਵਾਲੀ ਬਣੀ ਅਤੇ ਅੱਜ ਆਪਣੇ ਪਰਿਵਾਰ ਦੇ ਨਾਲ ਰੋਜੀ ਰੋਟੀ ਚਲਾ ਰਹੇ ਨੇ, ਚਾਹੇ ਮੋਬਾਈਲ ਰਿਪੇਅਰ ਕਰਦੇ ਨੇ, ਵਧੀਆ ਜੀਵਨ ਬਿਤਾ ਰਹੇ ਨੇ।
ਤਾਂ ਇੱਥੋਂ ਸੇਧ ਵੀ ਲੈਣੀ ਚਾਹੀਦੀ ਹੈ ਕਿ ਔਰਤਾਂ ਸਿਰਫ ਚੁੱਲ੍ਹੇ ਤਾਈਂ ਸੀਮਿਤ ਨਹੀਂ ਹੈ। ਅੱਜ ਦੇ ਡਿਜੀਟਲ ਜ਼ਮਾਨੇ ਦੇ ਵਿੱਚ ਜਿੱਥੇ ਔਰਤਾਂ ਰੇਲ ਚਲਾ ਰਹੀਆਂ ਨੇ, ਜਹਾਜ਼ ਚਲਾ ਰਹੀਆਂ ਨੇ, ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਜੀ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਤੁਸੀਂ ਜੁੜੇ ਰਹੋ ਹਮਦਰਦ ਟੀਵੀ ਨਾਲ। ਇਹ ਤਸਵੀਰਾਂ ਤੁਹਾਡੇ ਨਾਲ Amritsar ਦੀਆਂ ਸਾਂਝੀਆਂ ਕਰ ਰਿਹਾ, ਜਿੱਥੇ ਕਿ Amritsar ਦੀ ਪਹਿਲੀ